ਸਰਕਾਰ ਕੋਈ ਆਈ ਖੜੀ ਨਾਲ ਲੋਕਾਂ ਦੀ ਜੀ?
ਨਾ ਜੀ ਨਾ, ਕੋਈ ਸਰਕਾਰ ਨਹੀਂ ਜੇ ਖੜੀ।
ਹਾਂ,
ਇਹ ਸਭ ਜ਼ਿਮੀਂਦਾਰ ਭਰਾ ਜਿਹੜੇ ਨੇ ਦੂਰ ਦਰਾਡੇ ਤੋਂ ਜਿਹੜੇ ਆਏ, ਉਹਨਾਂ ਦਾ ਸਹਿਯੋਗ ਆ।
ਮਤਲਬ ਸਰਕਾਰ ਕਿਤੇ ਨਹੀਂ ਹੈ, ਕੋਈ ਡੀਜ਼ਲ ਦੀ ਮਦਦ ਕੋਈ ਸਰਕਾਰ।
ਨਹੀਂ ਜੀ, ਸਰਕਾਰ ਕਿਤੇ ਨਹੀਂ ਜੀ। ਸਰਕਾਰ ਦੇ ਇੱਥੋਂ ਰੱਖ ਕੇ ਪਠਾਨਕੋਟ ਤੱਕ ਤੁਸੀਂ ਵੇਖ ਲਓ, ਅਜੇ ਵੀ ਡੇਲੇ ਅੱਡੇ ਆ, ਪੱਟ ਗਈ ਆ ਤੁਸੀਂ।
ਗਰਦੌਰੀ ਹੋ ਗਈ ਇਹ ਜਗ੍ਹਾ ਦੀ?
ਨਹੀਂ, ਅਜੇ ਨਹੀਂ ਜੇ ਹੋਈ।
ਕੋਈ ਪਟਵਾਰੀ ਆਏ ਹੋਣ?
ਮੈਂ ਕਿਹਾ ਜੀ ਅਜੇ ਕੋਈ ਨਹੀਂ ਆਇਆ ਇੱਥੇ।
ਇੱਥੇ ਹੋ ਜੂ ਖੇਤੀ ਜੀ ਆ ਜਿਹੜੀ ਆ ਜਗ੍ਹਾ?
ਖੇਤੀ ਇੱਥੇ ਤੇ 2 2.5 ਸਾਲ 3 ਸਾਲ ਵੀ ਲੱਗ ਸਕਦੀ ਹੈ ਜੀ। ਖੇਤੀ ਕਿੱਦਾਂ ਹੋਈ ਨਹੀਂ, ਰੇਤੇ ਜੇ ਤੇ ਅੱਗੇ ਹੀ ਨਹੀਂ ਹੁੰਦੀ।
ਮਤਲਬ ਇਹ ਤਾਂ ਜਮਾਂ ਹੀ ਮਾਰੇ ਗਏ ਜਿਹੜੇ ਕੋਲੇ।
ਮਾਰੇ ਗਏ ਜੀ, ਰਗੜੇ ਗਏ ਜੇ, ਕਿਸੇ ਦੀ 1.5 ਕਿੱਲਾ ਪੈਲੀ, ਕਿਸੇ ਦੀ 2 ਕਿੱਲੇ।
ਸਰਕਾਰ ਵਿਧਾਨ ਸਭਾ 'ਚ ਤਾਂ ਕਹਿੰਦੀ ਬਹੁਤ ਮਦਦ ਕਰ ਰਹੇ ਆ ਲੋਕਾਂ ਦੀ।
ਉੱਥੇ ਕਰੀ ਜਾਂਦੇ ਨੇ, ਕਾਗਜ਼ੀ ਤੇ ਕਰੀ ਜਾਂਦੇ ਖਾਣ ਪੀਣ ਨੂੰ ਤੇ ਬੋਲਾ ਬੁਲਾਈ ਨੂੰ। ਮੌਜੂਦਾ ਸਰਕਾਰਾਂ ਦੀਆਂ ਨਲਾਇਕੀਆਂ ਨੇ ਵੀ ਆਪਣਾ ਛਪੈਦਾ ਤੇ ਚੁੱਕ ਲਓ। ਜੇ ਤੁਸੀਂ ਸਾਡੇ ਨਾਲ ਮਦਦ ਹੋਰ ਨਹੀਂ ਕਰਾ ਸਕਦੇ ਤਾਂ ਛਪੈਦਾ ਤੜਾ ਦੇਣਾ। ਮੇਰੇ ਟਰੈਕਟਰ ਦੇ ਮਗਰ ਕੈਮਰਾ ਮਾਰੋ, ਸਾਰੀਆਂ ਲਿੰਕਾਂ ਦੋਹਰੀਆਂ ਹੋ ਗਈਆਂ ਨੇ। ਤੇ ਇਹ ਆਪਣਾ ਮਾਲ ਤੇ ਆਪਣਾ ਲੈ ਜਾਣ, ਮਦਦ ਕਰਨੀ ਕਿਸੇ ਦੀ ਤੇ ਛੱਡੀ।
ਅੱਛਾ, ਮੁਆਵਜ਼ਾ ਮਿਲ ਜੂਗਾ ਲੋਕਾਂ ਨੂੰ?
ਮੁਆਵਜ਼ਾ ਇਹਨਾਂ ਕੀ ਦੇਣਾ ਜੀ? ਇਹ ਤੇ ਆਪ ਆਖਣ ਡੇ ਵੀ ਸਾਨੂੰ ਪੰਚਾਇਤੀ ਪੈਲੀਆਂ ਦੇ ਦਿਓ, ਉਹ ਤੇ ਆਂਦੇ ਸਾਡਾ ਖਜ਼ਾਨਾ ਭਰ ਦਿਓ। ਜੇ ਸਰਕਾਰ ਸੈਂਟਰ ਵੱਲੋਂ ਆਇਆ, ਉਹ ਸੈਂਟਰਾਂ ਦੀ ਸਾਨੂੰ ਹਿਸਾਬ ਦਿਓ, ਉਹਨਾਂ ਦੇ ਹਿਸਾਬ ਦੇ ਦੇਣ।
12 ਕੁ ਦਿਨ ਹੋ ਗਏ ਜੀ ਸੇਵਾ ਚੱਲਦੀ ਨੂੰ ਇੱਥੇ, ਤੇ ਇੱਥੇ ਤਕਰੀਬਨ ਉਦੋਂ ਦਾ ਹੀ 100 ਟਰੈਕਟਰ ਨਾਲੋਂ ਪਲੱਸ ਹੀ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਠੀਕ ਹੈ ਜੀ।
2 ਮਹੀਨੇ ਦਾ ਸਮਾਂ ਹੋਰ ਲੱਗ ਜਾਣਾ ਜੀ।
ਕਿੱਥੋਂ ਕਿੱਥੋਂ ਆਈ ਹੈ ਸੰਗਤ ਜੀ?
ਸੰਗਤ ਜੀ ਕੋਈ ਹਰਿਆਣੇ ਤੋਂ, ਯੂਪੀ ਤੋਂ, ਸਾਰੀ ਸੰਗਤ ਬੜਾ ਸਹਿਯੋਗ ਕਰ ਰਹੀ ਹੈ ਜੀ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਜੀ। ਫਸਲਾਂ ਵੀ ਇੱਥੇ 2 ਸਾਲ ਫਸਲ ਨਹੀਂ ਹੋ ਸਕਦੀ ਇਸ ਥਾਂ ਤੇ।
25 ਦੇ ਕਰੀਬ ਟਰੈਕਟਰ ਲੈ ਕੇ ਆਏ ਆ, ਯਾਨੀ ਕਿ ਅਸੀਂ ਡੀਜ਼ਲ ਦੀ ਸੇਵਾ ਵੀ ਆਪਦੀ ਆਪ ਲੈ ਕੇ ਆਏ ਡੀਜ਼ਲ ਵੀ, ਇਹਨਾਂ ਪਿੰਡ ਵਾਲੇ ਤੋਂ ਨਹੀਂ ਲਿਆ ਗਾ। ਟਰੈਕਟਰ ਵੀ ਸਾਡੇ ਆਪਦੇ ਆ ਸਾਰੇ ਤੇ ਡੀਜ਼ਲ ਵੀ ਸਾਡਾ ਸਾਰਾ ਆਪਦਾ ਲੈ ਕੇ ਆਏ ਆ, ਆਪ ਹੀ ਇੱਥੇ ਪੱਧਰ ਕਰਕੇ ਜਾਵਾਂਗੇ ਜੀ ਪਿੰਡ।
ਇੱਥੇ ਤੁਸੀਂ ਆਏ ਹੋ, ਹਫ਼ਤਾ ਹੋ ਗਿਆ, ਕੋਈ ਸਰਕਾਰੀ ਮਦਦ ਦੇਖੀ ਹੈ ਤੁਸੀਂ?
ਨਹੀਂ, ਅਸੀਂ ਕੋਈ ਸਰਕਾਰੀ ਮਦਦ ਨਹੀਂ ਦੇਖੀ ਜੀ।
ਸਰਕਾਰ ਕਿਤੇ ਵੀ ਹੈ ਨਹੀਂ।
ਨਾ, ਜਿਹੜੇ ਵੀ ਪਿੰਡ ਤੋਂ ਕੋਈ ਬੰਦਾ ਆਉਂਦਾ, ਉਹ ਆਪਦਾ ਤੇਲ ਲੈ ਕੇ ਆਉਂਦਾ।
12 ਦਿਨਾਂ ਤੋਂ ਲਗਭਗ 4 ਤੋਂ 5 ਜੇਸੀਬੀਆਂ ਚੱਲ ਰਹੀਆਂ ਨੇ।
ਹਾਂ
ਇੱਕ ਜਿਹੜੀ ਆ ਵੱਡੀ ਮਸ਼ੀਨ ਚੱਲ ਰਹੀ, ਪੋਕਲੈਂਡ ਚੱਲ ਰਹੀ ਆ।
ਹਾਂ
ਲਗਭਗ ਡੇਲੀ 100 ਤੋਂ ਪਲੱਸ ਟਰੈਕਟਰ ਚੱਲ ਰਹੇ ਨੇ। ਸਾਡੇ ਕੋਲ ਲਗਭਗ 9000 ਲੀਟਰ ਡੀਜ਼ਲ ਲੱਗ ਚੁੱਕਿਆ ਵਾ ਇਸ ਟਾਈਮ, ਜਿਹੜੇ ਲੋਕ ਪਾ ਕੇ ਗਏ ਨੇ। ਉਹ ਕੁਆਂਟੀਟੀ ਜਿਹੜੀ ਸਾਡੇ ਥਰੂ ਪਾ ਗਏ ਨੇ ਲੋਕ।
ਹਾਂ।
ਕਈ ਲੋਕ ਇਹੋ ਜਿਹੇ ਹੁੰਦੇ ਜਿਹੜੇ ਟੈਂਕਰ ਭਰ ਕੇ ਲਿਆਉਂਦੇ ਨੇ, ਆਪਣੇ ਆਪ ਉਹ ਟੈਂਕੀਆਂ 'ਚ ਸੇਵਾ ਪਾ ਕਰਕੇ ਚਲੇ ਜਾਂਦੇ ਨੇ।
ਤੇ 18-18 ਹਜ਼ਾਰ ਰੁਪਏ ਦੀ ਉਹਨਾਂ ਨੂੰ ਟਰਾਲੀ ਮਿੱਟੀ ਦੀ ਪਈ ਹੈ, ਜਿਹੜਾ ਸਾਡਾ ਰੈਂਪ ਪੂਰ ਕੇ ਗਏ ਆ, ਫੇਰ ਸਾਡਾ ਲਾਂਘਾ ਬਣਿਆ ਜੇ। ਤੇ ਜੇ ਸਾਰਾ ਹੀ ਸਾਨੂੰ ਆਪਾਂ ਇਹਨਾਂ ਦੇ ਮੁਸਾਬਤ ਹੀ ਰਹਿਣਾ ਵਾ, ਜੇ ਇਹਨਾਂ ਨੇ ਸਾਨੂੰ ਕੋਈ ਕਰਨਾ ਹੀ ਨਹੀਂ ਤੇ ਫਾਇਦਾ ਕੀ ਜੇ ਸਾਨੂੰ?
ਹੜ੍ਹਾਂ ਦੀ ਮਾਰ ਆਈ ਤਾਂ ਹੜ੍ਹਾਂ ਦੀ ਮਾਰ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤਾ ਚੜ੍ਹਿਆ, ਜ਼ਮੀਨਾਂ ਜਾਂ ਟੋਏ ਪੈ ਗਏ, ਉਹਨਾਂ ਦੇ ਲਈ ਹੁਣ ਪੰਜਾਬ ਦੇ ਲੋਕ ਜਿਹੜੇ ਆ ਉਹ ਅੱਗੇ ਆਏ ਆ। ਮੈਂ ਤਸਵੀਰਾਂ ਦਿਖਾ ਦਿਆਂ ਕਿ ਇਹ ਠੇਠਰ ਕੇ ਪਿੰਡ ਹੈ ਡੇਰਾ ਬਾਬਾ ਨਾਨਕ ਦਾ, ਜਿੱਥੇ ਕੀੜੀਆਂ ਵਾਂਗੂ ਟਰੈਕਟਰ ਇੱਥੇ ਜਿਹੜੀ ਆ ਉਹ ਜ਼ਮੀਨ ਨੂੰ ਤਿਆਰ ਕਰਨ ਲਈ ਲਗਾਤਾਰ ਕਰਾਹੇ ਪਾ ਕੇ ਕੋਈ ਕਿਸੇ ਤਰੀਕੇ ਦੇ ਨਾਲ ਇੱਥੇ ਲਗਾਤਾਰ ਇੱਥੋਂ ਮਿੱਟੀ ਕੱਢਣ ਤੇ ਲੱਗੇ ਹੋਏ ਆ। ਅੱਗੇ ਟੋਆ ਪਿਆ ਹੋਇਆ, ਉੱਧਰ ਜਾ ਰਹੇ ਆ। ਬਿਲਕੁਲ ਪਾਕਿਸਤਾਨ ਦੇ ਬਾਰਡਰ ਦੇ ਨਾਲ ਜਿਹੜਾ ਇਹ ਪਿੰਡ ਲੱਗਦਾ। ਇੱਥੇ ਸਾਡੇ ਨਾਲ ਮਹਾਂਪੁਰਸ਼ ਵੀ ਨੇ ਜਿਹੜੀ ਇਹ ਸਾਰੀ ਦੇਖ ਰੇਖ ਕਰ ਰਹੇ ਨੇ ਇਸ ਚੀਜ਼ ਦੀ।
ਇਹ ਕਿੰਨੇ ਦਿਨ ਤੋਂ ਮਹਾਰਾਜ ਸ਼ੁਰੂ ਹੈ ਸੇਵਾ ਜੀ?
ਮਹਾਰਾਜ ਜੀ, ਇਹ ਤਕਰੀਬਨ 12 ਕੁ ਦਿਨ ਹੋ ਗਏ ਜੀ ਸੇਵਾ ਚੱਲਦੀ ਨੂੰ ਇੱਥੇ।
ਠੀਕ ਹੈ ਜੀ।
ਤੇ ਇੱਥੇ ਤਕਰੀਬਨ ਉਦੋਂ ਦਾ ਹੀ 100 ਟਰੈਕਟਰ ਨਾਲੋਂ ਪਲੱਸ ਹੀ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਜੀ, ਕੀ ਕੀ ਹਾਲਾਤ ਸੀ ਜਦੋਂ ਇੱਥੇ ਆਏ ਹੋ ਤੁਸੀਂ?
ਜੀ। ਬਹੁਤ ਬੁਰੇ ਹਾਲਾਤ ਜੀ। ਜਿੱਥੇ ਆਪਾਂ ਇਸ ਟਾਈਮ ਖੜੇ ਆ ਨਾ, ਇੱਥੋਂ ਡੁੰਮ ਸ਼ੁਰੂ ਹੋਇਆ ਜੀ।
ਓਕੇ।
ਇੱਥੋਂ ਸ਼ੁਰੂ ਹੋਇਆ ਤੇ ਤਕਰੀਬਨ ਕੋਈ 100 ਫੁੱਟ ਦੇ ਤਕਰੀਬਨ ਆਪਾਂ ਪੂਰ ਦਿਆ ਗਿਆ ਤੇ ਹਜੇ ਵੀ ਕਾਫੀ ਸਮਾਂ ਲੱਗ ਜੂਗਾ। ਸੰਗਤ ਦੇ ਜੇ ਇਸੇ ਤਰ੍ਹਾਂ ਸਹਿਯੋਗ ਰਿਹਾ, ਤਕਰੀਬਨ 2 ਮਹੀਨੇ ਦਾ ਸਮਾਂ ਹੋਰ ਲੱਗ ਜਾਣਾ ਜੀ।
ਕਿੱਥੋਂ ਕਿੱਥੋਂ ਆਈ ਹੈ ਸੰਗਤ ਜੀ?
ਸੰਗਤ ਜੀ ਕੋਈ ਹਰਿਆਣੇ ਤੋਂ, ਯੂਪੀ ਤੋਂ, ਸਾਰੀ ਸੰਗਤ ਬੜਾ ਸਹਿਯੋਗ ਕਰ ਰਹੀ ਹੈ ਜੀ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਜੀ।
ਦੂਰੋਂ ਦੂਰੋਂ ਸੰਗਤਾਂ ਟਰੈਕਟਰ ਲੈ ਕੇ ਆ ਰਹੀ ਹੈ
ਜੀ, ਟਰੈਕਟਰ ਲੈ ਕੇ ਵੀ ਆ ਰਹੀਆਂ ਨੇ ਜੀ। ਡੀਜ਼ਲ ਦੀ ਸੇਵਾ ਰਾਧਾ ਸੁਆਮੀ ਸੰਗਤ ਆ, ਤਕਰੀਬਨ ਉਹਨਾਂ ਨੇ 100 ਟਰੈਕਟਰ ਆਪਣਾ ਚੱਲ ਰਿਹਾ ਸੀ। ਅੱਜ ਉਹਨਾਂ ਨੇ ਆਪ ਸੰਗਤ ਨੇ ਕਹਿ ਕੇ ਵੀ ਥੋੜਾ ਟਰੈਕਟਰ ਘਟਾਈਏ ਆਪਾਂ, ਕਿਉਂਕਿ ਕੰਮ ਘੱਟ ਨਿਬੜਦਾ ਜਦੋਂ ਜ਼ਿਆਦਾ ਟਰੈਕਟਰ ਹੋ ਜਾਣ ਨਾ, ਤੇ ਥੋੜਾ ਪ੍ਰੋਬਲਮ ਆਉਂਦੀ ਜ਼ਿਆਦਾ ਥਾਂ ਥੋੜਾ ਹੋਣ ਕਰਕੇ।
ਠੀਕ ਹੈ।
ਤੇ ਸੰਗਤ ਦਾ ਕਾਫੀ ਸਹਿਯੋਗ ਆ, ਕੋਈ ਡੀਜ਼ਲ ਲੈ ਕੇ ਆ ਰਿਹਾ, ਕੋਈ 5000 ਲੀਟਰ ਡੀਜ਼ਲ ਦੀ ਸੇਵਾ ਕਰ ਰਿਹਾ, ਕੋਈ 1000 ਲੀਟਰ ਦੀ ਕਰ ਰਿਹਾ। ਸਾਰੀ ਸੰਗਤ ਦਾ ਬੜਾ ਸਹਿਯੋਗ ਹੈ ਜੀ।
ਇੱਥੇ ਜਿਵੇਂ ਤੁਸੀਂ ਕਿਹਾ ਵੀ ਕਿੰਨਾ ਕਿੰਨਾ ਸਮਾਂ ਕਿਹਾ ਤੁਸੀਂ ਲੱਗ ਜੂਗਾ ਹਜੇ?
ਇਹ 2 ਮਹੀਨੇ ਲੱਗ ਜਾਣੇ ਜੀ। ਕਣਕਾਂ ਤੇ ਨਹੀਂ ਬੀਜੀਆਂ ਜਾਣੀਆਂ, ਨਾ ਹੀ ਸਾਨੂੰ ਜਿੱਥੋਂ ਤੱਕ ਪਤਾ ਵਾ ਜੀ ਫਸਲਾਂ ਵੀ ਇੱਥੇ 2 ਸਾਲ ਫਸਲ ਨਹੀਂ ਹੋ ਸਕਦੀ ਇਸ ਥਾਂ ਤੇ।
ਇਸ ਥਾਂ ਤੇ?
ਹਾਂਜੀ, 2 ਸਾਲ ਫਸਲ ਨਹੀਂ ਹੋਊਗੀ। ਜੇ ਮਿੱਟੀ ਪੈ ਜਾਊਗੀ ਫੇਰ ਕੁਝ ਹੋ ਸਕਦਾ ਇੱਥੇ।
ਚਲੋ, ਇੰਨੀ ਇਹ ਕੀ ਵਜ੍ਹਾ ਕੀ ਕਿ ਬਰੇਤੀ ਇੰਨੀ ਚੜ ਗਈ ਆ?
ਰੇਤਾ ਬਹੁਤ ਜੀ। ਅਜੇ ਇਸ ਟਾਈਮ ਜਿੱਥੇ ਆਪਾਂ ਖਲੋਤੇ ਆ ਜੀ, ਇੱਥੇ ਵੀ 5 ਫੁੱਟ ਉੱਚਾ ਵਾ ਰੇਤ ਹਜੇ ਹੈਗਾ ਇੱਥੇ 5 ਫੁੱਟ ਜੀ, 5 ਫੁੱਟ ਹੈ ਜੀ।
ਹਜੇ 5 ਫੁੱਟ ਹੋਰ ਉੱਚੇ।
ਆਪਾਂ ਪੈਲੀ ਦਾ ਲੈਵਲ ਇਹਦੇ ਨਾਲ 5 ਫੁੱਟ ਨੀਵਾਂ ਵਾ।
ਇਹ ਕਰ ਲੋਕ ਆਪਣੇ ਸਹਿਯੋਗ ਨਾਲ ਕਰ ਰਹੇ ਆ ਕਿ ਕੋਈ ਸਰਕਾਰੀ ਮਦਦ ਵੀ ਹੈ?
ਨਹੀਂ ਨਹੀਂ ਜੀ, ਸੰਗਤਾਂ ਦੇ ਸਹਿਯੋਗ ਨਾਲ ਸਾਰੀ ਸੰਗਤ, ਬਿਲਕੁਲ ਜੀ ਬਿਲਕੁਲ, ਸੰਗਤ ਦੇ ਇਕੱਲੇ ਸਹਿਯੋਗ ਨਾਲ ਚੱਲ ਰਿਹਾ ਜੀ ਇਹ।
ਸਰਕਾਰੀ ਕੋਈ ਮਦਦ ਨਹੀਂ।
ਸੰਗਤ ਦਾ ਬੜਾ ਸਹਿਯੋਗ ਹੈ। ਚਲੋ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਜੀ ਸਾਰੀ ਸੰਗਤ ਤੇ, ਮਹਾਰਾਜ ਇੱਦਾਂ ਹੀ ਚੜ੍ਹਦੀ ਕਲਾ।
ਲੋਕ ਆਪਦੀ ਇੱਛਾ ਨਾਲ ਟਰੈਕਟਰ ਲੈ ਕੇ ਆ ਰਹੇ ਆ ਜੀ।
ਬਿਲਕੁਲ ਜੀ ਬਿਲਕੁਲ, ਆਪਣੀ ਟਰੈਕਟਰ ਆਪਣੇ ਬਦਨੀ ਕਲਾਂ ਤੋਂ ਸੇਵਕ ਆਏ ਸੀ ਜੀ, ਉਹਨਾਂ ਨੇ 10 ਦਿਨ ਆਪਣੇ ਟਰੈਕਟਰ ਚਲਾਏ ਆ ਜੀ।
ਠੀਕ ਹੈ।
ਤਕਰੀਬਨ 30 ਟਰੈਕਟਰ ਸੀ ਉਹਨਾਂ ਦੇ, ਤੇ ਉਹਨਾਂ ਆਪਣਾ ਹੀ ਡੀਜ਼ਲ ਆਂਦਾ, ਆਪਣੇ ਟਰੈਕਟਰ ਆਂਦੇ, 10 ਦਿਨ ਸੇਵਾ ਕਰਕੇ ਗਏ। ਇੱਦਾਂ ਹੀ ਸੰਗਤ ਆ ਰਹੀ, ਕੋਈ 5 ਦਿਨ ਕਰਕੇ ਜਾ ਰਿਹਾ, ਕੋਈ 10 ਦਿਨ ਕਰਕੇ ਜਾ ਰਿਹਾ ਜੀ।
ਕੋਈ ਮਤਲਬ ਸਰਕਾਰ, ਅਸਲ ਤਾਂ ਇਹ ਕੰਮ ਜਿਹੜੇ ਆ ਸਰਕਾਰ ਦੇ ਹੁੰਦੇ ਆ, ਪਰ ਇੱਥੇ ਸੰਗਤਾਂ, ਮਹਾਂਪੁਰਸ਼ ਜਾਂ ਲੋਕ ਕਰ ਰਹੇ ਆ।
ਹਾਂਜੀ ਹਾਂਜੀ।
ਸਰਕਾਰ ਦੀ ਕੋਈ ਮਦਦ ਆਈ?
ਆ ਵੇਖੋ, ਸਰਕਾਰ ਦੀ ਫਿਲਹਾਲ ਅਜੇ ਤਾਂ ਕੋਈ ਮਦਦ ਨਹੀਂ ਆਈ।
ਹਾਂ
ਹੁਣ ਇੱਕ ਦੋ ਜਗ੍ਹਾ ਫੋਨ ਆ ਰਹੇ ਕਿ ਜੇਸੀਬੀਆਂ ਇੱਕ ਦੋ ਭੇਜਦੇ ਹੋਰ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਭਿਜਵਾ ਸਕਦੇ ਹੋ ਤਾਂ ਭਿਜਵਾ ਦਿਓ ਇੱਥੇ ਤੁਸੀਂ।
ਹਾਂ
ਇਸ ਤੋਂ ਇਲਾਵਾ ਸਾਡੇ ਕੋਲ ਸੰਗਤ ਦੇ ਸਹਿਯੋਗ ਨਾਲ ਪਿਛਲੇ 12 ਦਿਨਾਂ ਤੋਂ ਲਗਭਗ 4 ਤੋਂ 5 ਜੇਸੀਬੀਆਂ ਚੱਲ ਰਹੀਆਂ ਨੇ।
ਹਾਂ
ਇੱਕ ਜਿਹੜੀ ਆ ਵੱਡੀ ਮਸ਼ੀਨ ਚੱਲ ਰਹੀ, ਪੋਕਲੈਂਡ ਚੱਲ ਰਹੀ ਆ।
ਹਾਂ
ਲਗਭਗ ਡੇਲੀ 100 ਤੋਂ ਪਲੱਸ ਟਰੈਕਟਰ ਚੱਲ ਰਹੇ ਨੇ। ਤਕਰੀਬਨ ਜਿਹੜਾ ਵਾ ਡੇਲੀ ਕਿਸੇ ਦਿਨ 200 ਤੋਂ 250 ਟਰੈਕਟਰ ਵੀ ਚੱਲਦਾ ਵਾ। ਤੇ ਲਗਭਗ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਆਹ ਜਿਹੜਾ ਮੰਜ਼ਰ ਹੈ ਬੈਕ ਸਾਈਡ ਤੇ, ਜਿੱਥੋਂ ਧੁੱਸੀ ਬੰਨ ਟੁੱਟਿਆ ਸੀ ਤਕਰੀਬਨ 27 ਤਰੀਕ ਨੂੰ ਸਵੇਰੇ 1:30 ਵਜੇ ਦੇ ਵਿੱਚ, ਤੋਂ ਲਗਭਗ 3 ਤੋਂ 4 ਕਿੱਲਿਆਂ 'ਚ ਪਾੜ ਪਿਆ ਸੀ, ਜਿਹਦੇ ਨਾਲ 8 ਤੋਂ 9 ਕਿੱਲਿਆਂ ਦੇ ਵਿੱਚ ਇੱਕ ਵੱਡਾ ਟੋਆ ਪੈ ਗਿਆ ਸੀ, ਜਿਹਦੇ ਵਿੱਚ ਲਗਭਗ 100 ਫੁੱਟ ਤੋਂ ਵੱਧ ਡੂੰਘਾਈ ਹੋਏਗੀ ਉਸ ਦੀ।
ਜੀ ਜੀ, ਹੂੰ,
ਤੇ ਉਹਦੇ ਵਿੱਚੋਂ ਸਾਰੀ ਬਰੇਤਾ ਚੱਕ ਕੇ ਲਗਭਗ ਜਿਹੜਾ ਏਰੀਆ ਤੁਸੀਂ ਦੇਖ ਰਹੇ ਹੋ ਪਿੱਛੇ ਬੈਕ ਸਾਈਡ ਤੇ ਸਾਰੇ, ਇਹ 100 ਤੋਂ ਪਲੱਸ ਕਿੱਲਿਆਂ ਦੇ ਵਿੱਚ ਸਾਰਾ ਬਰੇਤਾ ਪਿਆ ਹੋਇਆ ਵਾ।
ਠੀਕ ਹੈ, ਹਾਂ,
ਇਹ ਲਗਭਗ ਕਿਸੇ ਜਗ੍ਹਾ ਤੇ 3 ਫੁੱਟ, 3 ਤੋਂ ਲੈ ਕੇ 6 ਫੁੱਟ ਤੱਕ ਰੇਤ ਜਿਹੜੀ ਆ ਸਾਰੇ ਏਰੀਏ ਦੇ ਵਿੱਚ ਪਈ ਹੈ ਇੱਥੇ। ਤੇ ਲਗਭਗ ਜਿਹਨੂੰ ਕਰਾਹਾਂ ਦੇ ਨਾਲ ਚੁੱਕ ਕੇ ਵਾਪਸ ਉਹ ਖੱਡੇ ਦੇ ਵਿੱਚ ਪਾਉਣ ਦੀ ਸੇਵਾ ਜਿਹੜੀ ਆ ਅੱਜ 12ਵਾਂ ਦਿਨ ਹੋ ਚੁੱਕਿਆ ਲਗਭਗ ਇਹਨੂੰ ਚੱਲਦੀ ਨੂੰ ਸੇਵਾ। ਇਹ ਸਾਰੀ ਸੇਵਾ ਜਿਹੜੀ ਆ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀ ਆ, ਜਿਹਦੇ ਵਿੱਚ ਮਾਲਵੇ ਤੋਂ, ਹਰਿਆਣੇ ਤੋਂ, ਅਲੱਗ-ਅਲੱਗ ਲੋਕਲ ਕਿਸਾਨ ਜਥੇਬੰਦੀਆਂ ਤੋਂ, ਅਲੱਗ-ਅਲੱਗ ਜਗ੍ਹਾ ਤੋਂ ਮਦਦ ਵੀ ਆ ਰਹੀ ਆ ਤੇ ਉੱਥੋਂ ਟਰੈਕਟਰ ਵੀ ਆ ਰਹੇ ਆ ਸੇਵਾ ਵਾਸਤੇ।
ਕਿੰਨਾ ਮਤਲਬ ਡੀਜ਼ਲ ਕਿੰਨਾ ਲੱਗ ਜਾਂਦਾ ਉਹ ਹਰ ਰੋਜ਼ ਇੱਥੇ?
ਡੀਜ਼ਲ ਜਿਹੜਾ ਵਾ ਲਗਭਗ ਅਸੀਂ ਹੁਣ ਤੱਕ ਦੀ ਐਵਰੇਜ ਕੱਢੀ ਹੈ ਜਿਹੜੀ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਡੇ ਕੋਲ ਲਗਭਗ 9000 ਲੀਟਰ ਡੀਜ਼ਲ ਲੱਗ ਚੁੱਕਿਆ ਵਾ ਇਸ ਟਾਈਮ। ਜਿਹੜੇ ਲੋਕ ਪਾ ਕੇ ਗਏ ਨੇ ਉਹ ਕੁਆਂਟੀਟੀ ਜਿਹੜੀ ਸਾਡੇ ਥਰੂ ਪਾ ਗਏ ਨੇ ਲੋਕ।
ਹਾਂ ਹਾਂ ਹਾਂ
ਕਈ ਲੋਕ ਇਹੋ ਜਿਹੇ ਹੁੰਦੇ ਜਿਹੜੇ ਟੈਂਕਰ ਭਰ ਕੇ ਲਿਆਉਂਦੇ ਨੇ, ਆਪਣੇ ਆਪ ਉਹ ਟੈਂਕੀਆਂ 'ਚ ਸੇਵਾ ਪਾ ਕਰਕੇ ਚਲੇ ਜਾਂਦੇ ਨੇ।
ਹੂੰ
ਠੀਕ ਹੈ। ਇਸ ਤੋਂ ਇਲਾਵਾ ਡੇਰਾ ਬਿਆਸ ਰਾਧਾ ਸਵਾਮੀਆਂ ਦੇ ਟਰੈਕਟਰ ਚੱਲ ਰਹੇ ਸੀ ਸਾਡੇ ਕੋਲ, ਇਸ ਕਿਸਾਨ ਯੂਨੀਅਨ, ਕਿਸਾਨ ਤੇ ਜਵਾਨ ਭਲਾਈ ਯੂਨੀਅਨ, ਇਸ ਤੋਂ ਇਲਾਵਾ ਬਦਨੀ ਕਲਾਂ ਤੋਂ, ਗਾਲਬ ਕਲਾਂ ਤੋਂ, ਜਲੱਦੀਵਾਲ ਤੋਂ, ਮੁਕੇਰੀਆਂ ਤੋਂ, ਫਤਿਹਾਬਾਦ ਤੋਂ, ਇਹਨਾਂ ਸਾਰੀਆਂ ਜਗ੍ਹਾ ਤੋਂ ਪੂਰੇ ਪੰਜਾਬ ਦੇ ਵਿੱਚੋਂ ਟਰੈਕਟਰ ਸਾਡੇ ਕੋਲ ਪਹੁੰਚੇ ਸੀ, ਜਿਹੜੇ ਲਗਭਗ ਇੱਕ ਇੱਕ ਹਫ਼ਤਾ ਸਾਡੇ ਕੋਲ ਸੇਵਾ ਕਰਕੇ ਕੁਛ ਕਰ ਰਹੇ ਨੇ ਤੇ ਕੁਛ ਕਰਕੇ ਜਾ ਚੁੱਕੇ ਨੇ ਵਾਪਸ।
ਹੂੰ ਹਾਂ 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 ਹੂੰ ਹੂੰ ਕੁਛ ਕਰਕੇ ਜਾ ਚੁੱਕੇ।
ਹਾਂਜੀ
ਮਤਲਬ ਹਾਲੇ ਜਿਵੇਂ ਇੱਕ ਮਹਾਂਪੁਰਸ਼ ਕਹਿੰਦੇ ਵੀ ਅਸੀਂ ਮੋੜਿਆ ਟਰੈਕਟਰ, ਵੀ ਬਾਹਰ ਜ਼ਿਆਦਾ ਟਰੈਕਟਰ ਹੁਣ ਕੰਮ ਘੱਟ ਨਿਬੜਦਾ, ਵੀ ਲੋਕ ਟਰੈਕਟਰ ਲੈ ਕੇ ਆਉਣ ਨੂੰ ਹਜੇ ਵੀ ਤਿਆਰ, ਹੋਰ ਵੀ ਤਿਆਰ ਨੇ।
ਹਾਂਜੀ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਟਰੈਕਟਰ ਲੈ ਕੇ ਆਉਣਾ ਚਾਹੁੰਦਾ ਵਾ ਉਹ ਲਗਭਗ ਡੋਲੂ ਕਰਾਹ ਜਿਹੜੇ ਹੁੰਦੇ ਨੇ ਉਹ ਲੈ ਕੇ ਆਵੇ, ਕਿਉਂਕਿ ਇਸ ਟਾਈਮ ਸਾਨੂੰ ਜਿਹੜੀ ਬਰੇਤਾ ਵਾ ਉਹ ਦੂਰ ਤੋਂ ਚੁੱਕਣੀ ਪੈ ਰਹੀ ਆ, ਜਿਹਦੇ ਵਾਸਤੇ ਦੂਜੇ ਨੋਰਮਲ ਕਰਾਹ ਦੇ ਨਾਲ ਜਿਹੜਾ ਵਾ ਕਾਫੀ ਡੀਜ਼ਲ ਦਾ ਵੀ ਖਪਤ ਜ਼ਿਆਦਾ ਹੁੰਦੀ ਆ, ਟਾਈਮ ਵੱਧ ਲੱਗਦਾ ਵਾ, ਤੇ ਜਿਹਦੇ ਕਰਕੇ ਡੋਲੂ ਕਰਾਹ ਦੀ ਲੋੜ ਆ, ਉਹ ਜੇ ਵੱਧ ਤੋਂ ਵੱਧ ਕੋਈ ਆਵੇ ਉਹ ਲੈ ਕੇ ਆਉਣ ਮੇਰੇ ਵੀਰ।
ਹਾਂ ਹੂੰ ਸਰਕਾਰ ਕੋਈ ਆਈ ਖੜੀ ਨਾਲ ਲੋਕਾਂ ਦੇ ਜੀ?
ਨਾ ਜੀ ਨਾ, ਕੋਈ ਸਰਕਾਰ ਨਹੀਂ ਜੇ ਖੜੀ।
ਹਾਂ
ਇਹ ਸਭ ਜ਼ਿਮੀਂਦਾਰ ਭਰਾ ਜਿਹੜੇ ਨੇ ਦੂਰ ਦਰਾਡੇ ਤੋਂ ਜਿਹੜੇ ਆਏ, ਉਹਨਾਂ ਦਾ ਸਹਿਯੋਗ ਆ।
ਹਾਂ
ਤੇ ਇਸ ਸਥਾਨ ਤੇ ਜਿੱਦਣ ਪਹਿਲੇ ਦਿਨ ਆਪਾਂ ਸੇਵਾ ਕੀਤੀ ਆ, 100 ਤੋਂ 125 ਫੁੱਟ ਜਿਹੜਾ ਡੂੰਘੀ ਸੀਗੀ ਇੱਥੇ ਖੱਡ, ਜਿਹੜੀ ਰੇਤਾ ਵਾ ਬਹੁਤ ਜ਼ਿਆਦਾ ਹੋ ਚੁੱਕੀ ਆ।
ਹੂੰ ਹਾਂ
ਤੇ ਇਹ ਸੰਗਤ ਦੇ ਸਹਿਯੋਗ ਨਾਲ, ਮਹਾਂਪੁਰਸ਼ ਬਾਬਾ ਜੀ ਗਰੀਬਦਾਸ ਮਸ਼ਰਾਲੇ ਵਾਲਿਆਂ ਦੇ ਸਹਿਯੋਗ ਦੇ ਨਾਲ ਚੱਲਣ ਡਿਆ ਕੰਮ ਜੀ।
ਮਤਲਬ ਸਰਕਾਰ ਕਿਤੇ ਨਹੀਂ ਹੈ?
ਨਹੀਂ ਜੀ, ਸਰਕਾਰ ਕਿਤੇ ਨਹੀਂ ਜੀ।
ਕੋਈ ਡੀਜ਼ਲ ਦੀ ਮਦਦ ਕੋਈ ਸਰਕਾਰ?
ਸਰਕਾਰ ਦੇ ਇੱਥੋਂ ਰੱਖ ਕੇ ਪਠਾਨਕੋਟ ਤੱਕ ਤੁਸੀਂ ਵੇਖ ਲਓ, ਅਜੇ ਵੀ ਡੇਲੇ ਅੱਡੇ ਆ, ਪੱਟ ਗਈ ਆ ਤੁਸੀਂ, ਕੋਈ ਨਹੀਂ ਜੇ ਪੂਰੀ ਉਹਨਾਂ ਇੱਥੇ ਚੱਲਣ ਡਿਆ ਜੇ ਡੇਰਾ ਬਾਬਾ ਨਾਨਕ 'ਚ ਕੰਮ।
ਹਾਂ ਹੂੰ ਬਾਕੀ ਸਾਰੇ ਜਗ੍ਹਾ ਜਿਹੜਾ ਹਾਲ ਹੈ ਉਵੇਂ ਹੀ ਹੈ।
ਹਾਂਜੀ ਹਾਂਜੀ ਹਾਂਜੀ, ਉਹੀ ਹਾਲ ਹੈ ਜੀ।
ਇੱਥੇ ਹੋ ਜੂ ਖੇਤੀ ਜੀ ਆ ਜਿਹੜੀ ਆ ਜਗ੍ਹਾ?
ਖੇਤੀ ਇੱਥੇ ਤੇ 2 2.5 ਸਾਲ 3 ਸਾਲ ਵੀ ਲੱਗ ਸਕਦੀ ਹੈ ਜੀ। ਖੇਤੀ ਕਿੱਦਾਂ ਹੋਈ ਨਹੀਂ, ਰੇਤੇ ਜੇ ਤੇ ਅੱਗੇ ਨਹੀਂ ਹੁੰਦੀ, ਹੁਣ ਵੀ ਨਹੀਂ ਹੋਣੀ।
ਹੂੰ ਮਤਲਬ ਇਹ ਤਾਂ ਜਮਾਂ ਹੀ ਮਾਰੇ ਗਏ ਜਿਹੜੇ ਕੋਲੇ।
ਮਾਰੇ ਗਏ ਜੀ, ਰਗੜੇ ਗਏ ਜੇ, ਕਿਸੇ ਦੀ 1.5 ਕਿੱਲਾ ਪੈਲੀ, ਕਿਸੇ ਦੀ 2 ਕਿੱਲੇ।
ਹਾਂ, ਪਹਿਲਾਂ ਤਾਂ ਜੇ ਪੈਲੀ ਲੱਭਣੀ ਪੈਣੀ ਹੈ ਵੀ।
ਹਾਂਜੀ, ਇਹ ਪੈਲੀ ਲੱਭਣੀ ਪੈਣੀ ਹੈ ਜੀ ਫੋਲ ਫੋਲ ਕੇ, ਕਿੱਥੇ ਜਿਹੜੇ ਸਾਡੀਆਂ ਵੱਟਾਂ ਨੇ, ਕਿੱਥੇ ਸਾਡੀਆਂ ਮੋਟਰਾਂ ਦੱਬੀਆਂ ਗਈਆਂ, ਬਹੁਤ ਨੁਕਸਾਨ ਆ।
ਹਾਂ, ਗਰਦੌਰੀ ਹੋ ਗਈ ਇਹ ਜਗ੍ਹਾ ਦੀ?
ਨਹੀਂ, ਅਜੇ ਨਹੀਂ ਜੇ ਹੋਈ।
ਕੋਈ ਪਟਵਾਰੀ ਆਏ ਹੁਣ?
ਮੈਂ ਕਿਹਾ ਜੀ ਅਜੇ ਕੋਈ ਨਹੀਂ ਆਇਆ ਇੱਥੇ।
ਕੋਈ ਨਹੀਂ ਆਇਆ ਜੀ ਅਜੇ। ਕੀ ਹਾਲਾਤ ਨੇ?
ਨਹੀਂ ਆਏ। ਹਾਲਾਤ ਤੁਹਾਡੇ ਸਾਹਮਣੇ ਆ ਜੀ, ਹਾਲਾਤ ਤੇ ਬਹੁਤ ਹੀ ਮਾੜੇ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਆ।
ਹਾਂ ਹੂੰ
ਸਰਕਾਰ ਵੱਲੋਂ ਕੋਈ ਵੀ ਜਿਹੜੀ ਹੈ ਨਾ ਹੈਲਪ ਨਹੀਂ ਕੀਤੀ ਜਾ ਰਹੀ।
ਓਕੇ।
ਹਾਂਜੀ।
ਮੁੱਖ ਮੰਤਰੀ ਤਾਂ ਕਹਿੰਦੇ ਅਸੀਂ ਕੰਮ ਬਹੁਤ ਕਰ ਰਹੇ ਹਾਂ ਜੀ।
ਕੋਈ ਮੁੱਖ ਮੰਤਰੀ ਇੱਥੇ ਤੇ ਕੋਈ ਪਹੁੰਚਿਆ ਨਹੀਂ ਜੀ ਸਰਕਾਰ ਦਾ ਬੰਦਾ।
ਅੱਛਾ ਜੀ।
ਹਾਂਜੀ।
ਇਹ ਉਹ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ।
ਕਿਸਾਨਾਂ ਨਾਲ ਗੱਲ ਨਹੀਂ ਬਾਤੀ ਖੜੇ ਆ ਕਿਸਾਨਾਂ ਦੇ ਨਾਲ ਆ ਸਾਰੇ।
ਨਹੀਂ, ਇੱਥੇ ਐਕਚੁਅਲੀ ਸਰ ਜਿਹੜਾ ਏਰੀਆ ਵਾ, ਪਟਵਾਰੀ ਇੱਕ ਵਾਰ ਉਹਨਾਂ ਦੀ ਟੀਮ ਆ ਕੇ ਪੂਰੇ ਏਰੀਏ ਦਾ ਜਾਇਜ਼ਾ ਲੈ ਗਏ ਨੇ। ਰਫਲੀ ਏਰੀਆ ਮੋਟਾ ਮੋਟਾ ਉਹਨਾਂ ਦੇਖ ਲਿਆ ਕਿ 100% ਨੁਕਸਾਨ ਕਿੰਨੇ ਏਰੀਏ ਵਿੱਚ ਹੈ, ਉਹ 75% ਕਿੰਨੇ ਵਿੱਚ ਹੈ। ਲੇਕਿਨ ਬਾਈ ਨੇਮ ਗਰਦੌਰੀਆਂ ਜਿਹੜੀਆਂ ਨੇ ਉਹਨਾਂ ਕੋਲ ਹੈਗੀਆਂ ਨੇ ਆਲਰੇਡੀ ਲਿਸਟਾਂ, ਉਹ ਸਾਡੇ ਨਾਲ ਟਾਈ ਅਪ ਕਰ ਰਹੇ। ਮੈਂ ਸਰਪੰਚ ਵੀ ਹਾਂ ਪਿੰਡ ਠੇਠਰਕੇ ਦਾ, ਕੈਪਟਨ ਨਰਿੰਦਰ ਸਿੰਘ, ਤੋਂ ਸਾਡੇ ਨਾਲ ਰਾਬਤਾ ਕਰਕੇ ਗਰਦੌਰੀ ਵੀ ਕਰ ਰਹੇ ਨੇ। ਜਿਨ੍ਹਾਂ ਨੇ ਜ਼ਮੀਨ ਠੇਕੇ ਤੇ ਲਈ ਸੀ ਉਹਨਾਂ ਨੂੰ ਵੀ ਦੱਸਿਆ ਕਿ ਜੇ ਉਹਦੇ ਵਾਸਤੇ ਕੋਈ ਉਹਨਾਂ ਨੂੰ ਐਫੀਡੇਵਿਟ ਬਣਾਉਣਾ ਪੈਂਦਾ ਵਾ ਤੇ ਉਹ ਵੀ ਤਿਆਰੀ ਕਰਵਾ ਰਹੇ ਸਰ ਇਹਦੇ ਬਾਰੇ।
ਪਰ ਉਹ ਜਿਵੇਂ ਸਰਕਾਰ ਪਹਿਲੇ ਦਿਨ ਤੋਂ ਹੀ ਗਾਇਬ ਦਿਖਾਈ ਦੇ ਰਹੀ ਸੀ, ਬੰਨ ਟੁੱਟੇ, ਹਾਲਾਂਕਿ ਪ੍ਰਬੰਧ ਤਾਂ ਇਹੋ ਜਿਹੇ ਹੋਣੇ ਚਾਹੀਦੇ ਬੰਨ ਹੀ ਨਾ ਟੁੱਟਦੇ, ਨਾ ਇਹ ਨੁਕਸਾਨ ਹੁੰਦਾ, ਪਰ ਹਾਲੇ ਤੱਕ ਵੀ ਉਹ ਗਰਾਊਂਡ ਤੇ ਕੰਮ ਨਹੀਂ ਹੋ ਰਿਹਾ ਜੀ।
ਜੀ, ਇਹ ਸਾਰੀ ਪ੍ਰਾਈਵੇਟ ਸੰਸਥਾ ਹੀ ਕਰ ਰਹੀ ਆ। ਜਿੱਦਾਂ ਤੁਸੀਂ ਸਾਹਮਣੇ ਦੇਖ ਰਹੇ ਜੋ, ਉਹ ਜਗਰਾਉਂ ਤੋਂ ਆਏ ਹੋਏ ਆ, 18 ਟਰੈਕਟਰ ਆ, ਉਹ ਤੇਲ ਵੀ ਆਪਣਾ ਵਰਤ ਰਹੇ ਆ।
ਓਕੇ।
ਮਤਲਬ ਅੱਜ 18 ਦਿਨ ਤੋਂ, ਮਤਲਬ ਉਹਨਾਂ ਨੂੰ ਆਏ ਹੋਏ ਕਾਫੀ ਦਿਨ ਹੋ ਗਏ ਆ ਤੇ
ਲੋਕ ਆਪਦੇ ਪੱਧਰ ਤੇ ਸਾਰਾ ਕੁਝ ਕਰ ਰਹੇ।
ਕਰ ਰਹੇ ਆ ਜੀ। ਹਾਂਜੀ, ਉਹ ਆਪਣਾ ਹੀ ਸਾਰਾ ਸਾਰਾ ਸਿਸਟਮ ਆਪਣੇ ਸਿਰ ਤੇ ਹੀ ਚਲਾ ਰਹੇ ਆ। ਹਾਂਜੀ।
ਆ ਤਾਂ ਤੁਸੀਂ ਦੇਖ ਸਕਦੇ ਹੋ, ਅਸੀਂ ਕੋਸ਼ਿਸ਼ ਕਰਦੇ ਹਾਂ ਟਰੈਕਟਰ ਤੇ ਬੈਠਿਆਂ ਨਾਲ ਵੀ ਗੱਲਬਾਤ ਕਰਨ ਦੀ। ਕਿਹੜਾ ਪਿੰਡ ਆਪਣਾ ਜੀ?
ਆਪਣਾ ਤਾਂ ਡੇਰਾ ਬਾਬਾ ਨਾਨਕ, ਪਿੰਡ ਕੋਟ।
ਉੱਥੋਂ ਆਏ ਹੋ?
ਹਾਂਜੀ।
ਤੇ ਸੇਵਾ ਲਈ ਆਏ ਹੋ ਇੱਥੇ?
ਸੇਵਾ ਲਈ।
ਆਪਣੇ ਪਿੰਡ ਬਚਤ ਹੈ?
ਹਾਂਜੀ।
ਆਪਣੇ ਪਿੰਡ ਬਚਤ ਹੈ?
ਨਹੀਂ, ਆਹ ਜ਼ਮੀਨ ਸਾਡੀ ਆ ਨਾਲ ਹੀ ਇੱਕ ਕਿੱਲਾ ਹਟਵੀਂ, ਉਹ ਜਿੱਥੇ ਚਰੀ ਦੇ ਡਈ ਆ।
ਉਹ ਤੁਹਾਡੀ ਜ਼ਮੀਨ?
ਉਹ ਜ਼ਮੀਨ ਸਾਡੀ ਆ।
ਨੁਕਸਾਨ ਹੋ ਗਿਆ ਪੂਰਾ?
ਉਹ ਤਾਂ ਪੂਰਾ ਹੀ ਹੋ ਗਿਆ, ਗੋਭੀ ਗੋਭੀ ਸਭ ਮਰ ਗਈ ਹੈ, ਝੋਨਾ। ਹਾਂਜੀ।
ਗੋਭੀ ਦਾ ਮੁਆਵਜ਼ਾ ਮਿਲੂਗਾ?
ਇਹ ਤੇ ਵੇਖੋ ਹੁਣ ਸਰਕਾਰਾਂ ਦੇ ਹੱਥ 'ਚ ਆ, ਠੀਕ ਜੇ ਨਾ। ਗੋਭੀ ਦੇ ਤਾਂ ਖਰਚਾ ਵੀ ਡਬਲ ਲੱਗਾ।
ਖਰਚਾ ਵੀ ਡਬਲ
ਬਹੁਤ ਜ਼ਿਆਦਾ। ਤੇ ਆ ਇੱਧਰ ਆ ਰੇਤਾ ਰੂਤਾ ਪਿਆ, ਅਸੀਂ ਉੱਧਰ ਪਹਿਲੇ ਕੋਰੀਡੋਰ ਤੇ ਗਏ ਹਾਂ, ਉੱਧਰ ਬੰਨ ਬੰਨ ਕੇ ਆਏ ਹਾਂ।
ਤੇ ਇੱਥੇ ਹੋ ਜੂ ਫਸਲ ਹੋਊ ਇੱਥੇ ਕਿ ਨਹੀਂ ਕਦੇ?
ਅਜੇ ਤੇ ਸਾਲ ਤੋਂ ਪਹਿਲੋਂ ਫਸਲ ਕਿੱਥੇ ਹੋ ਜਾਣੀ ਰੇਤ 'ਚ? ਰੇਤ ਬਹੁਤ ਜ਼ਿਆਦਾ ਨਾ, ਇਹਦੇ ਟਰੈਕਟਰ ਨਹੀਂ ਤੁਰਨੇ ਤੇ ਫਸਲ ਕਿੱਥੋਂ ਤੁਰੂਗੀ? ਹਾਂਜੀ ਹਾਂਜੀ।
ਇਹ ਸਾਬਕਾ ਸਰਪੰਚ ਆ ਸਾਡੇ ਇੱਕ।
ਕੀ ਕੀ ਜਿਸ ਤਰੀਕੇ ਨਾਲ ਇਹ ਰੇਤ ਚੜ ਚੁੱਕਿਆ ਜੀ, ਜਿਸ ਤਰੀਕੇ ਨਾਲ ਟੋਏ ਪੈ ਚੁੱਕੇ ਆ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਹਾਂਜੀ, ਨੁਕਸਾਨ ਦੀ ਤੇ ਕੋਈ ਭਰਪਾਈ ਨਹੀਂ ਹੋ ਸਕਦੀ ਜਿੰਨਾ ਨੁਕਸਾਨ ਹੋ ਗਿਆ। ਤੁਸੀਂ ਇੱਕ ਇਹ ਨੁਕਸਾਨ ਵੇਖੋ ਵੀ ਆ ਸਰਕਾਰ ਦੀਆਂ ਨਲਾਇਕੀਆਂ ਵੇਖੋ। ਸਰਕਾਰ ਆਪਣਾ ਛਪੈਦਾ ਨਹੀਂ ਚੁੱਕ ਸਕਦੇ। ਮੈਂ 15,000 ਦੀਆਂ ਆਪਣੀਆਂ ਲਿੰਕਾਂ ਵਿੰਗੀਆਂ ਕਰ ਲਈਆਂ ਨੇ। ਇਹ ਸਰਕਾਰਾਂ, ਇਹ ਮੌਜੂਦਾ ਸਰਕਾਰਾਂ ਦੀਆਂ ਨਲਾਇਕੀਆਂ ਨੇ ਵੀ ਆਪਣਾ ਛਪੈਦਾ ਤੇ ਚੁੱਕ ਲਓ। ਜੇ ਤੁਸੀਂ ਸਾਡੇ ਨਾਲ ਮਦਦ ਹੋਰ ਨਹੀਂ ਕਰਾ ਸਕਦੇ ਤਾਂ ਛਪੈਦਾ ਤੜਾ ਦੇਣਾ। ਮੇਰੇ ਟਰੈਕਟਰ ਦੇ ਮਗਰ ਕੈਮਰਾ ਮਾਰੋ, ਸਾਰੀਆਂ ਲਿੰਕਾਂ ਦੋਹਰੀਆਂ ਹੋ ਗਈਆਂ ਨੇ।
ਗਾਰਡ ਸਾਹਿਬ ਨੂੰ ਵੀ ਕਿਹਾ, ਸਾਰਿਆਂ ਨੂੰ ਕਿਹਾ, ਉੱਪਰ ਤੱਕ ਫੇਰਾ ਮਾਰ ਜਾਂਦੇ ਨੇ ਤੇ ਬਸ ਉੱਥੇ ਦੀ ਉੱਥੇ। ਆਹ ਵੇਖੋ ਨਾ, ਆਹ ਕਿਸ ਤਰ੍ਹਾਂ ਤੁਹਾਡੇ ਸਾਹਮਣੇ ਜਦੋਂ ਤੁਸੀਂ ਆਏ ਹੋ, ਮੈਂ ਉਦੋਂ ਵੀ ਛਪੈਦੇ ਧੂ ਰਿਹਾ ਸੀ।
ਉਦੋਂ ਧੂ ਰਿਹਾ ਸੀ ਤੁਸੀਂ।
ਤੇ ਇਹ ਆਪਣਾ ਮਾਲ ਤੇ ਆਪਣਾ ਲੈ ਜਾਣ, ਮਦਦ ਕਰਨੀ ਕਿਸੇ ਦੀ ਤੇ ਛੱਡੀ।
ਕੋਈ ਦਿੱਤੀ ਸਰਕਾਰ ਨੇ ਮਦਦ ਜੀ?
ਸਾਡੇ ਕੋਲ ਤੇ ਕੋਈ ਨਹੀਂ ਆਈ ਜੀ।
ਕੋਈ ਡੀਜ਼ਲ ਦੀ ਮਦਦ, ਕੋਈ ਟਰੈਕਟਰਾਂ ਦੀ ਮਦਦ?
ਇੱਕ ਆਨੇ ਦੀ ਮਦਦ ਨਹੀਂ ਜੀ।
ਸਰਕਾਰ ਵਿਧਾਨ ਸਭਾ 'ਚ ਤਾਂ ਕਹਿੰਦੀ ਬਹੁਤ ਮਦਦ ਕਰ ਰਹੇ ਆ ਲੋਕਾਂ ਦੀ।
ਉੱਥੇ ਕਰੀ ਜਾਂਦੇ ਨੇ, ਕਾਗਜ਼ੀ ਤੇ ਕਰੀ ਜਾਂਦੇ ਖਾਣ ਪੀਣ ਨੂੰ ਤੇ ਬੋਲਾ ਬੁਲਾਈ ਨੂੰ। ਬਾਕੀ ਇੱਥੇ ਤੁਹਾਡੇ ਸਾਹਮਣੇ ਆਇਆ ਵਾ, ਇੱਥੇ ਰਾਧਾ ਸਵਾਮੀਆਂ ਨੇ ਕਿਰਪਾ ਕੀਤੀ ਆ, ਮੇਰੇ ਵੀਰ ਭਰਾਵਾਂ ਕਿਸਾਨਾਂ ਨੇ ਬਾਹਰੋਂ ਆਣ ਕੇ ਕਿਸਾਨ ਹੀ ਕਿਸਾਨ ਦੀ ਬਾਂਹ ਫੜ ਰਹੇ ਆ। ਕੋਈ ਬੰਦਾ ਕਿਸੇ ਦੀ ਬਾਂਹ ਨਹੀਂ ਸਰਕਾਰ ਵੱਲੋਂ ਫੜ ਰਿਹਾ। ਮੈਂ ਤੇ ਇਹੋ ਗੱਲ ਕਰਨਾ ਸਰਕਾਰ ਨੂੰ ਵੀ ਤੁਸੀਂ ਸਾਡੀ ਬਾਂਹ ਨਹੀਂ ਫੜਨੀ, ਆਪਣੇ ਛਪੈਦੇ ਤੇ ਲੈ ਜਾਓ ਚੁੱਕ ਕੇ।
ਵੀ ਉਹ ਵੀ ਸਾਨੂੰ ਠੱਠ ਲਾਏ ਹੋਏ ਆ।
ਉਹ ਵੀ ਸਾਰੇ ਮਹਾਰਾਜ ਮੈਨੂੰ ਅੱਜ ਘੱਟੋ ਘੱਟ 8 ਦਿਨ ਟਰੈਕਟਰ ਲਗਾਤਾਰ ਮੈਂ ਛਪੈਦਿਆਂ ਤੇ ਤੋੜਿਆ ਆਪਣਾ। 14 ਲੱਖ ਦਾ ਟਰੈਕਟਰ ਆ, ਮੇਰੀਆਂ ਲਿੰਕਾਂ ਵੱਲ ਮਾਰੋ ਨਾ ਧਿਆਨ ਤੇ ਲਿੰਕਾਂ ਹੀ ਦੋਹਰੀਆਂ ਹੋ ਗਈਆਂ ਨੇ।
ਇੱਕ ਮਿੰਟ ਆਪਾਂ ਇੱਧਰ ਦੇਖ ਵੀ ਲੈਂਦੇ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਆਪ ਦਾ ਟਰੈਕਟਰ ਭੰਨ ਰਹੇ ਨੇ। ਮਤਲਬ ਜੇ ਇਹਨੂੰ ਭੰਨਣਾ ਹੀ ਕਹਿ ਦਿਆਂਗੇ ਕਿ ਜਦੋਂ ਕੋਈ ਸਰਕਾਰ ਪ੍ਰਬੰਧ ਨਾ ਕਰੇ, ਲੋਕ ਆਪਦੇ ਪੱਧਰ ਤੇ ਕਰਨ। ਕੰਮ ਕਿਹਦਾ ਕਰ ਰਹੇ ਨੇ? ਸਰਕਾਰ ਦਾ, ਕਿ ਸਫੈਦੇ ਰੁੜ ਕੇ ਆ ਗਏ ਆ, ਸਫੈਦੇ ਇੱਧਰਲੇ ਪਾਸੇ ਆ ਗਏ ਆ, ਉਹਨਾਂ ਦੇ ਪ੍ਰਬੰਧ ਕਰਨ 'ਚ ਲੱਗੇ ਹੋਏ ਨੇ। ਮਤਲਬ ਆਪਦਾ ਟਰੈਕਟਰ ਵੀ ਭੰਨ ਲਿਆ।
ਆ ਮੈਂ ਸਿੱਧੀ ਕਰਵਾ ਕੇ ਲਿਆਇਆ ਜੇ, ਆ ਜੇ ਮੇਰੀ ਹੋਣ ਵਾਲੀ ਜੇ, ਮੈਂ ਪਠਾਨਕੋਟੋਂ ਕੰਪਨੀ ਵਾਲੇ ਸੱਦੇ ਸੀ, 14,000 ਦਾ ਐਸਟੀਮੇਟ ਲਾ ਕੇ ਗਏ ਨੇ, ਪਰ ਉਹਨਾਂ ਕੋਲ ਫੋਟੋਆਂ ਨੇ, ਜੇ ਕਹੋਗੇ ਮੈਂ ਯਾਰ ਕਰ ਦਾਂਗਾ, ਜਿਸ ਤਰ੍ਹਾਂ ਵੀ ਦੋਹਰੀਆਂ ਹੋਈਆਂ ਸੀ। ਇਹ ਮੈਂ ਹੁਣ ਸਿੱਧੀਆਂ ਕਰਵਾ ਕੇ ਇੱਕ ਵਾਰਾਂ ਲੈ ਆਇਆ, ਆ ਦੋਹਰੇ ਹੋ ਗਈਆਂ ਨੇ ਦੁਬਾਰੇ। ਪਰ ਚਲੋ ਇਹ ਆ ਵੀ ਸਾਨੂੰ ਹੋਰ ਸਾਥ ਦੇਣਾ ਤੇ ਦੇਣਾ, ਇਹ ਛਪੈਦੇ ਹੀ ਆਪਣੇ ਆਪ। ਮਾਰੋ ਕੈਮਰਾ ਵੇਖੋ, ਛਪੈਦਾ ਸਾਰਾ ਮੈਂ ਹੀ ਢੇਰ ਲਾਇਆ ਜੇ ਕੱਢ ਕੱਢ। ਰੋਜ਼ ਮੁੰਡਾ ਅਸੀਂ ਆਪਣਾ ਲਿਆਉਣ ਡਿਆ, ਜਿਹੜਾ ਮੁੰਡਾ ਆਪਣਾ ਲਿਆਉਣ ਡਿਆ ਆਰੀ ਵਾਲਾ, ਉਹ 2000 ਰੁਪਈਏ ਦਾ ਕੋਲੋਂ ਖਰਚਾ ਕਰਕੇ ਤਿੰਨ ਬੰਦੇ ਲਿਆ ਕੇ ਕੱਟ ਕੇ ਜਾਂਦਾ। ਉਹਨੂੰ ਭਰਪਾਈ ਉਹਦੀ ਕੀ ਕਰ, ਉਹਨੂੰ ਦੇਣਾ ਇਹਨਾਂ ਕਿਸੇ ਨੂੰ ਕੀ, ਉਹਨੂੰ ਵਿਚਾਰੇ ਨੂੰ ਦਿਹਾੜੀਆਂ ਹੀ ਉਹਦੀਆਂ ਲੱਗੀਆਂ ਦੇ ਦੇਣ।
ਲੱਗਦਾ ਮੁਆਵਜ਼ਾ ਮਿਲ ਜੂਗਾ ਲੋਕਾਂ ਨੂੰ?
ਮੁਆਵਜ਼ਾ ਇਹਨਾਂ ਕੀ ਦੇਣਾ ਜੀ, ਇਹ ਤੇ ਆਪ ਆਖਣ ਡੇ ਵੀ ਸਾਨੂੰ ਪੰਚਾਇਤੀ ਪੈਲੀਆਂ ਦੇ ਦਿਓ।
ਹਾਂ,
ਮੁਆਵਜ਼ਾ ਇਹਨਾਂ ਕੋਲ ਕੀ ਆਸ ਆ ਸਾਨੂੰ?
ਇਹ ਤਾਂ ਕਹਿੰਦੇ ਚੜ੍ਹਦੀ ਕਲਾ ਦੇ ਨਾਂ ਤੇ ਸਾਨੂੰ ਪੈਸੇ ਦੇ ਦਿਓ।
ਉਹ ਤੇ ਆਂਦੇ ਸਾਡਾ ਖਜ਼ਾਨਾ ਭਰ ਦਿਓ।
ਹਾਂ,
ਜੇ ਸਰਕਾਰ ਸੈਂਟਰ ਵੱਲੋਂ ਆਇਆ, ਉਹ ਸੈਂਟਰਾਂ ਦੀ ਸਾਨੂੰ ਹਿਸਾਬ ਦਿਓ, ਉਹਨਾਂ ਦੇ ਹਿਸਾਬ ਦੇ ਦੇਣ।
ਹਾਂ,
ਜੇ 16 ਕਰੋੜ 16,000 ਕਰੋੜ ਆਇਆ ਆ, ਇਹਨਾਂ ਸਾਨੂੰ ਕੀ ਦੇਣਾ ਇਹਨਾਂ ਨੂੰ? ਸਾਨੂੰ ਤੇ ਕੋਈ ਆਸ ਨਹੀਂ ਜੀ ਇਹਨਾਂ ਤੋਂ।
ਆਹ ਤਾਂ ਲੋਕਾਂ ਨੇ ਲੋਕਾਂ ਦੀ ਬਾਂਹ ਫੜੀ ਹੈ।
ਆ ਜੀ ਬਸ ਕੋਈ ਬੱਧਨੀ ਕਲਾਂ ਤੋਂ ਕੋਈ ਟਰੈਕਟਰ ਆਏ ਸੀ ਹਰਿਆਣੇ ਤੱਕ, ਜੋ ਬਠਿੰਡੇ ਤੱਕ, ਫਤਿਹਾਬਾਦ ਤੋਂ, ਬਰਨਾਲਾ, ਲੁਧਿਆਣਾ, ਇਹ ਏਰੀਏ ਤੋਂ ਬਾਹਰੋਂ ਮੁਕੇਰੀਆਂ ਤੋਂ ਵੀ ਟਰੈਕਟਰ ਵੀਰ ਭਰਾ ਲੈ ਕੇ ਆਏ ਨੇ। ਇੱਥੇ ਘੱਟੋ ਘੱਟ ਵੀ ਸਰਕਾਰ ਨੇ ਕੀ ਆ, ਘੱਟੋ ਘੱਟ ਵੀ ਅੱਜ ਤੱਕ ਜੋ ਮੇਰਾ ਐਸਟੀਮੇਟ ਆ ਵੀ 2 ਕਰੋੜ ਰੁਪਈਆ ਖਰਚਾ ਆ ਚੁੱਕਾ ਵਾ, ਸਿਰਫ ਜਿਹੜੇ ਲੋਕ ਵੀਰ ਭਰਾ ਟਰੈਕਟਰਾਂ 'ਚ ਕੋਲੋਂ ਤੇਲ ਫੂਕ ਕੇ ਜਾਣ ਡਏ ਨੇ, ਘੱਟੋ ਘੱਟ ਵੀ 2-2 ਕਰੋੜ। ਮੇਰੇ ਭਰਾ ਨਾ ਇੱਥੋਂ ਆਏ ਸੀਗੇ ਮਾਧੋਪੁਰ ਏਅਰਪੋਰਟ ਜੀ, ਤੇ 18-18 ਹਜ਼ਾਰ ਰੁਪਈਏ ਦੀ ਉਹਨਾਂ ਨੂੰ ਟਰਾਲੀ ਮਿੱਟੀ ਦੀ ਪਈ ਹੈ, ਜਿਹੜਾ ਸਾਡਾ ਰੈਂਪ ਪੂਰ ਕੇ ਗਏ ਆ, ਫੇਰ ਸਾਡਾ ਲਾਂਘਾ ਬਣਿਆ ਜੇ। ਤੇ ਜੇ ਸਾਰਾ ਹੀ ਸਾਨੂੰ ਆਪਾਂ ਇਹਨਾਂ ਦੇ ਮੁਸਾਫਤ ਹੀ ਰਹਿਣਾ ਵਾ, ਜੇ ਇਹਨਾਂ ਨੇ ਸਾਨੂੰ ਕੋਈ ਕਰਨਾ ਹੀ ਨਹੀਂ ਤਾਂ ਫਾਇਦਾ ਕੀ ਜੇ ਸਾਨੂੰ? ਜੇ ਤੁਹਾਨੂੰ ਕੋਈ ਲੱਗਦਾ, ਵੇਖੋ ਤੁਸੀਂ ਆਉਂਦਿਆਂ ਮੈਨੂੰ ਵੇਖਿਆ, ਮੈਂ ਉਦੋਂ ਵੀ ਛਪੈਦੇ ਖਿੱਚ ਰਿਹਾ। ਤੇ ਆਹ ਵੀਰ ਭਰਾ ਕਿਸੇ ਨੂੰ ਵੀ ਪੁੱਛ ਲਓ ਵੀ ਮੈਨੂੰ ਅੱਜ ਕਿੰਨੇ ਦਿਨ ਹੋ ਗਏ ਛਪੈਦੇ ਹੀ ਧੋਂਦਿਆਂ ਨੂੰ। ਤੇ ਜੇ ਵਿੱਚ ਸੁੱਟਦੇ ਤਾਂ ਸਰਕਾਰ ਦਾ ਹੀ ਨੁਕਸਾਨ ਆ।
ਘੱਟੋ ਘੱਟ ਉਹ 90 ਫੁੱਟ ਡੁੰਮ ਪਿਆ ਗਿਆ ਡੂੰਘਾ ਜੀ। ਤੇ ਜੇ ਇਹ ਵੀਰ ਭਰਾ ਨਾ ਮਦਦ ਕਰਦੇ ਤਾਂ ਉਹ ਵੀਰ ਭਰਾ ਦੀ ਪੈਲੀ ਖਤਮ ਹੋ ਜਾਣੀ। ਅੱਜ 15 ਦਿਨ ਮੈਨੂੰ ਲੱਗੇ ਨੂੰ ਹੋ ਗਏ ਆ, ਬਲਕਿ ਮੇਰਾ ਇੱਥੇ ਕੋਈ ਪੈਲੀ ਮਰਲਾ ਨਹੀਂ, ਮੈਂ ਇੱਥੇ ਸੇਵਾ ਤੇ ਆਈ ਆ।
ਸੇਵਾ ਦੇ
ਆ ਚਾਚਾ ਜੀ ਹੁਣਾਂ ਦੀ ਚਲੋ ਪੈਲੀ ਆ ਇਹਨਾਂ ਦੀ, ਇਹਨਾਂ ਨੂੰ ਪੁੱਛ ਲਓ ਵੀ ਅੱਜ ਮੈਨੂੰ ਤਾਂ 18 ਦਿਨ ਹੋ ਗਏ ਆ ਨਾ, 18 ਤਰੀਕ ਦੇ ਅਸੀਂ। ਇਹ ਗੱਲ ਆ ਵੀ ਵੀਰ ਭਰਾ ਹੁਣ ਟਰਾਲੀਆਂ ਲੈ ਕੇ ਆਉਣ, ਤੇਲ ਦੀ ਵੀ ਸੇਵਾ ਬੜੀ ਹੋਣ ਡਈ ਆ, ਰੇਤਾ ਦੂਰ ਹੋ ਗਈ ਆ, ਜੇ ਟਰਾਲੀਆਂ ਆਉਣਗੀਆਂ ਤੇ ਸਾਡਾ ਉਹ ਡੁੰਮ ਪੂਰਿਆ ਜਾਏਗਾ, ਇਹ ਵੀਰ ਭਰਾਵਾਂ ਨਾਲ ਹੀ ਪੂਰਿਆ ਜਾਣਾ ਵਾ।
ਤਾਂ ਵੱਖ-ਵੱਖ ਜਗ੍ਹਾ ਦੇ ਉੱਤੋਂ ਮੈਂ ਇੱਕ ਵਾਰ ਫਿਰ ਕਹੂੰਗਾ ਕਿ ਇੱਧਰ ਦਿਖਾ ਦੇ, ਵੱਖ-ਵੱਖ ਜਗ੍ਹਾ ਦੇ ਉੱਤੋਂ ਲੋਕ ਟਰੈਕਟਰ ਟਰਾਲੀਆਂ, ਈਵਨ ਕਿ ਪੰਜਾਬ ਤੋਂ ਬਾਹਰੋਂ ਵੀ ਲੋਕ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚੇ ਆ। ਲਗਾਤਾਰ ਕਰਾਹਾ ਲਾ ਕੇ ਮਿੱਟੀ ਨੂੰ ਪੱਧਰ ਕਰਨ ਤੇ, ਜਿਹੜੇ ਟੋਏ ਪਏ ਉਹਨਾਂ ਨੂੰ ਭਰਨ ਤੇ ਲੱਗੇ ਹੋਏ ਆ, ਪਰ ਸਰਕਾਰ ਕਿਤੇ ਦਿਖਾਈ ਨਹੀਂ ਦੇ ਰਹੀ। ਸਰਕਾਰ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਵਿਧਾਨ ਸਭਾ 'ਚ ਖੜ੍ਹ ਕੇ ਕਹਿੰਦੀ ਹੈ, ਉਹ ਇੱਥੇ ਤੁਹਾਨੂੰ ਕਿਤੇ ਵੀ ਦਿਖਾਈ ਨਹੀਂ ਦੇਵੇਗੀ। ਇਹ ਚੈਲੰਜ ਹੈ ਇੱਥੋਂ ਦੇ ਲੋਕਾਂ ਦਾ ਕਿ ਸਰਕਾਰ ਨੇ ਕੋਈ ਇੱਕ ਪੈਸੇ ਦੀ ਵੀ ਮਦਦ ਲੋਕਾਂ ਦੀ ਕੀਤੀ ਹੋਵੇ। ਲੁਧਿਆਣਾ ਦੇ ਪਿੰਡ ਗਾਲਬ ਕਲਾਂ ਦੇ ਜਿਹੜੇ ਸਾਡੇ ਸਾਥੀ ਆ ਉਹ ਵੀ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਉਹਨਾਂ ਨਾਲ। ਕਿੱਦਾਂ ਤੋਂ ਆਏ ਆ ਬਾਈ ਤੁਸੀਂ?
ਬਾਈ ਜੀ ਸਾਨੂੰ ਹਫ਼ਤੇ ਤੋਂ ਉੱਪਰ ਹੋ ਗਿਆ ਜੀ ਆਇਆ ਨੂੰ, ਤੇ ਸਾਰਾ ਸਾਡਾ ਪਿੰਡ ਗਾਲਬ ਕਲਾਂ ਦੇ ਟਰੈਕਟਰ ਆਏ ਹੋਏ ਆ ਤੇ ਅਸੀਂ ਤਕਰੀਬਨ 25 ਦੇ ਕਰੀਬ ਟਰੈਕਟਰ ਲੈ ਕੇ ਆਏ ਆ ਤੇ ਹਫ਼ਤੇ ਤੋਂ ਉੱਪਰ ਹੋ ਗਿਆ ਸਾਨੂੰ ਆਇਆ ਹੋਇਆ ਨੂੰ ਜੀ ਇੱਥੇ।
ਹਾਂ, ਠੀਕ ਹੈ। ਇਕੱਲੇ ਤੁਹਾਡੇ ਪਿੰਡ ਚੋਂ 25 ਆਏ ਆ?
ਹਾਂਜੀ, ਸਾਡੇ ਪਿੰਡ ਤੋਂ ਇਕੱਲੇ। ਸਾਡੇ ਪਿੰਡ ਦਾ ਬਾਬੇ ਦੀ ਕਿਰਪਾ ਨਾਲ ਏਕਾ ਬਹੁਤ ਆ ਤੇ ਬਹੁਤ ਹੀ ਜਾਣੀ ਕਿ ਅਸੀਂ ਡੀਜ਼ਲ ਦੀ ਸੇਵਾ ਵੀ ਆਪਦੀ ਆਪ ਲੈ ਕੇ ਆਏ ਡੀਜ਼ਲ ਵੀ ਇਹਨਾਂ ਪਿੰਡ ਵਾਲਿਆਂ ਤੋਂ ਨਹੀਂ ਲਿਆ ਗਾ।
ਹਾਂ ਹਾਂ,
ਟਰੈਕਟਰ ਵੀ ਸਾਡੇ ਆਪਦੇ ਆ ਸਾਰੇ ਤੇ ਡੀਜ਼ਲ ਵੀ ਸਾਡਾ ਸਾਰਾ ਆਪਦਾ ਲੈ ਕੇ ਆਏ ਆ, ਆਪ ਹੀ ਇੱਥੇ ਪੱਧਰ ਕਰਕੇ ਜਾਵਾਂਗੇ ਜੀ ਪਿੰਡ ਜੀ।
25 ਮਤਲਬ ਟਰੈਕਟਰ ਤੁਸੀਂ ਇੱਕ ਪਿੰਡ ਤੋਂ ਲੈ ਕੇ ਆਏ ਹੋ ਤੇ ਇੱਕ ਹਫ਼ਤਾ ਹੋ ਗਿਆ।
ਹਾਂਜੀ, ਇੱਕ ਹਫ਼ਤਾ ਹੋ ਗਿਆ, ਇੱਕ ਤੋਂ ਉੱਪਰ ਹੀ ਹੋ ਗਿਆ ਜੀ ਹਫ਼ਤੇ ਤੋਂ।
ਕੀ ਹਾਲਾਤ ਸੀ ਉਦੋਂ ਤੁਸੀਂ ਇੱਥੇ ਆਏ ਹੋ?
ਇੱਥੇ ਬਾਈ ਜੀ ਇਹਨੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਉੱਥੇ ਉਹ ਜਿਹੜਾ ਬੰਨ ਟੁੱਟਿਆ ਹੋਇਆ ਰਾਵੀ ਤੋਂ ਪਾਕਿਸਤਾਨ ਵਾਲੀ ਸਾਈਡ ਤੋਂ, ਤੇ ਉਹਨੇ ਤਕਰੀਬਨ 150 ਕਿੱਲਾ ਪ੍ਰਭਾਵਿਤ ਕਰਤਾ ਜੀ ਰੇਤਾ ਨਾਲ।
ਹਾਂ, ਠੀਕ ਹੈ।
ਉਹ ਦੱਸਦੇ ਆ, ਪਿੰਡ ਵਾਲੇ ਵੀ ਦੱਸਦੇ, ਕਹਿੰਦੇ 8 ਘੰਟੇ ਦੇ ਵਿੱਚ ਜਦੋਂ ਪਾਣੀ ਆਇਆ, 8 ਘੰਟੇ ਦੇ ਵਿੱਚ 30 ਕਿੱਲਿਆਂ ਦੇ ਵਿੱਚ ਵਿੱਚ ਘੱਟੋ ਘੱਟ ਇਹਨੇ ਟੋਆ ਪਾਤਾ, ਸਾਰਾ ਰੇਤਾ ਬਾਹਰ ਕੱਢ ਕੇ ਪਾਤਾ।
ਹਾਂ, ਠੀਕ ਹੈ।
ਵੈਸੇ 150 ਕਿੱਲੇ ਦੇ ਵਿੱਚ ਕਿਤੇ 5 ਫੁੱਟ ਰੇਤਾ, ਕਿਤੇ 4 ਫੁੱਟ, ਕਿਤੇ 3 ਫੁੱਟ, ਇਹ ਹਿਸਾਬ ਨਾਲ 150 ਕਿੱਲਾ ਪ੍ਰਭਾਵਿਤ ਹੋਇਆ ਜੀ ਇਹਦੇ ਨਾਲ।
ਇੱਥੇ ਤੁਸੀਂ, ਤੁਹਾਡਾ ਤਜਰਬਾ, ਇੱਥੇ ਫਸਲ ਕਿੰਨਾ ਚਿਰ ਨਹੀਂ ਹੋਣੀ ਹਜੇ?
ਫਸਲ ਯਾਰ ਬਾਈ ਜੀ ਇੱਥੇ ਕਣਕ ਬੀਜੀ ਨਹੀਂ ਜਾਣੀ ਇਸ ਵਾਰ, ਤੇ ਹਜੇ ਜਾਣੀ ਕਿ ਇਹਨਾਂ ਨੂੰ ਅਸੀਂ ਕਿਹਾ ਵਾ ਵੀ ਕਿਉਂਕਿ ਉੱਧਰ ਸਾਡਾ ਜਗਰਾਉਂ ਏਰੀਆ, ਲੁਧਿਆਣਾ ਏਰੀਆ, ਹੁਣ ਝੋਨਾ ਵੀ ਆ ਜਾਣਾ 2-4 ਦਿਨਾਂ ਦੇ ਵਿੱਚ ਵਿੱਚ।
ਹਾਂ ਹਾਂ ਹਾਂ,
ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਆਪਦਾ ਝੋਨਾ ਵੱਢ ਕੇ ਕਣਕ ਬੀਜ ਕੇ ਦੁਬਾਰਾ ਫੇਰ ਇੱਥੇ ਆਵਾਂਗੇ। ਤੁਹਾਡੀ ਜਾਣੀ ਕਿ ਬਾਬੇ ਦੀ ਕਿਰਪਾ ਨਾਲ ਸਾਡੇ ਪਿੰਡ ਦੇ ਗਾਲਬ ਕਲਾਂ ਦੇ NRI ਵੀਰਾਂ ਵੱਲੋਂ ਬਹੁਤ ਜ਼ਿਆਦਾ ਹੈਲਪ ਕੀਤੀ ਆ, ਮਾਇਆ ਦੀ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਉਹਨਾਂ ਨੇ।
ਹੂੰ।
ਉਹਨਾਂ ਦੇ ਸਿਰ 'ਤੇ, ਗਾਲਬ ਕਲਾਂ ਦੇ ਸਿਰ 'ਤੇ ਅਸੀਂ ਇੱਥੇ ਆਏ ਹਾਂ, ਆਪਦੇ ਟਰੈਕਟਰ ਲੈ ਕੇ ਆਏ, ਦੁਬਾਰਾ ਫੇਰ ਆਵਾਂਗੇ ਅਸੀਂ ਬੀਜਣ ਦੀ ਕਣਕ।
ਪਿੰਡ ਮਤਲਬ ਜਿਵੇਂ ਪੂਰੇ ਪੰਜਾਬ ਦੇ ਵਿੱਚ ਹੀ ਇਹ ਹੈ ਕਿ ਖੜਨਾ ਪੰਜਾਬ ਨੇ ਪੰਜਾਬ ਦੇ ਨਾਲ ਖੜਨਾ ਹੈ।
ਹਾਂਜੀ।
ਪਿੰਡ ਗਾਲਬ ਕਲਾਂ ਦੇ ਤੁਸੀਂ 25 ਟਰੈਕਟਰ ਲੈ ਕੇ ਆਏ ਹੋ, ਹਫਤਾ ਹੋ ਗਿਆ, ਉੱਥੇ ਵੀ ਇਹੀ ਮਨ 'ਚ ਅਹਿਸਾਸ ਸੀ ਕਿ ਵੀ ਨਹੀਂ ਯਾਰ ਹੁਣ ਉਹ ਭਰਾ ਡੁੱਬੇ ਵੇ ਆ ਜਾਂ ਉਹ ਭਰਾਵਾਂ ਦਾ ਨੁਕਸਾਨ ਹੋਇਆ, ਆਪਾਂ ਚੱਲ ਗਏ ਉੱਥੇ?
ਬਈ ਅਸੀਂ ਇਨਸਾਨੀਅਤ ਤੌਰ 'ਤੇ ਆਏ ਆ, ਸਾਡੇ ਵਰਗੇ ਭੈਣ ਭਰਾ ਜਿਨ੍ਹਾਂ ਦਾ ਨੁਕਸਾਨ ਹੋਇਆ, ਕਿਉਂਕਿ ਦੇਖਿਆ ਦੂਰ ਦੂਰ ਤੱਕ ਝੋਨੇ ਦੀ ਫਸਲ ਕੋਈ ਵੀ ਰਹੀ ਨਹੀਂ, ਜਿਹੜਾ ਕੋਈ ਝੋਨਾ ਖੜਾ ਉਹ ਵੀ ਬਚਿਆ ਨੀਗਾ।
ਹਾਂ ਹਾਂ,
ਅਸੀਂ ਤਾਂ ਇਹਨਾਂ ਦੇ ਦੁੱਖ ਨੂੰ ਦੇਖਦੇ ਹੋਏ ਸਾਡੇ ਸਾਰੇ ਭਰਾਵਾਂ ਜਿੰਨੇ ਜਿਵੇਂ NRI ਵੀਰ ਆ, ਸਾਡੇ ਪਿੰਡ ਦੇ ਸਹਿਯੋਗੀ ਸੱਜਣ ਆ, ਅਸੀਂ ਆਪ ਵੀ ਸਾਰਿਆਂ ਨੇ ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਪਾਇਆ। ਕੋਈ ਲਗਭਗ 12-13 ਲੱਖ ਰੁਪਈਆ ਸਾਡੇ ਪਿੰਡ 'ਚੋਂ ਇਕੱਠਾ ਹੋਇਆ ਅਤੇ ਅਸੀਂ ਆਪ ਦੇ ਟਰੈਕਟਰ ਲੈ ਕੇ, ਆਪ ਦਾ ਤੇਲ ਲੈ ਕੇ ਅਸੀਂ ਇੱਥੇ ਆਏ ਹਾਂ, ਕਿਉਂਕਿ ਬੰਨ੍ਹ ਬਹੁਤ ਵੱਡਾ ਸੀ। ਜਿੱਦਣ ਅਸੀਂ ਆਏ ਹਾਂ ਇੱਥੋਂ ਬੰਨ੍ਹ ਤੁਰਿਆ ਇਹ ਜੀ, ਇੱਥੇ ਤੱਕ ਪਾੜ ਸੀ ਜਿਸ ਦਿਨ ਅਸੀਂ ਆਏ ਹਾਂ, ਪਹਿਲਾਂ ਉਦੋਂ ਲੱਗੇ ਸੀ ਟਰੈਕਟਰ ਅਤੇ ਕਾਫੀ ਅੱਗੇ ਚੱਲਿਆ ਗਿਆ ਕਿਉਂਕਿ ਡੂੰਘਾ ਵੀ ਬਹੁਤ ਆ ਅਤੇ ਇੱਥੇ JBCਆਂ ਦੀ ਬਹੁਤ ਲੋੜ ਆ।
ਅੱਛਾ, ਠੀਕ ਹੈ, ਜੇਸੀਬੀਆਂ ਦੀ।
ਹਾਂਜੀ, ਕਿਉਂਕਿ ਉਹ ਮਿੱਟੀ ਧੱਕਣ ਨੂੰ ਚਾਹੀਦੀਆਂ ਅਤੇ ਉਹ ਮਿੱਟੀ ਦੇ ਜਿਹੜੇ ਕਰਾਹ ਵਾਲੇ ਉਹ ਤਾਂ ਇੱਥੇ ਸੁੱਟ ਕੇ ਚਲੇ ਜਾਂਦੇ ਆ, ਇੱਥੇ ਜ਼ਿਆਦਾ JCB ਦੀ ਲੋੜ ਆ।
ਜੇਸੀਬੀ ਦੀ ਲੋੜ।
ਹਾਂਜੀ, ਅਤੇ ਇੱਕ ਇੱਥੇ ਉਹ ਕਈਆਂ ਵੀਰਾਂ ਦੀ ਤਾਂ 2-2 3-3 ਕਨਾਲਾਂ ਪੈਲੀ ਆ, ਉਹ ਵੀ ਵਿਚਾਰਿਆਂ ਦੀ ਵਿੱਚ ਡੁੱਬ ਗਈ ਆ।
ਹੂੰ,
ਕਈਆਂ ਦੀ 12 ਕਿੱਲੇ ਆ, ਕਿਸੇ ਦੇ 4 ਕਿੱਲੇ ਆ, ਜਿਵੇਂ ਜਿਵੇਂ ਹੈਗਾ। ਪਰ ਸਾਡੇ ਮਨ ਨੂੰ ਬਹੁਤ ਦੁੱਖ ਹੋਇਆ ਜਦੋਂ ਕਿਸੇ ਭੈਣ ਭਰਾ ਦੀ ਫਸਲ ਮਰਦੀ ਆ।
ਇੱਥੇ ਤੁਸੀਂ ਆਏ ਹੋ, ਹਫਤਾ ਹੋ ਗਿਆ, ਕੋਈ ਸਰਕਾਰੀ ਮਦਦ ਦੇਖੀ ਹੈ ਤੁਸੀਂ?
ਨਹੀਂ, ਅਸੀਂ ਕੋਈ ਸਰਕਾਰੀ ਮਦਦ ਨਹੀਂ ਦੇਖੀ ਜੀ।
ਸਰਕਾਰ ਕਿਤੇ ਵੀ ਹੈ ਨਹੀਂ।
ਨਾ, ਜਿਹੜੇ ਵੀ ਪਿੰਡ ਤੋਂ ਕੋਈ ਬੰਦਾ ਆਉਂਦਾ ਉਹ ਆਪਦਾ ਤੇਲ ਲੈ ਕੇ ਆਉਂਦਾ, ਸਾਰੇ ਆਪਦੇ।
ਠੀਕ ਹੈ।
ਸਾਡੇ ਕੋਲੇ ਬੰਦੇ ਬਹੁਤ ਆਏ ਆ, ਬਾਈ ਸਾਤੋਂ ਸੇਵਾ ਲੈ ਲਓ, ਸਾਡੇ ਸੇਵਾ ਤੁਸੀਂ ਇੱਥੇ ਵਰਤ ਦਿਓ, ਸਾਤੋਂ ਤੇਲ ਪਵਾ ਲਓ, ਪਰ ਅਸੀਂ ਕਿਹਾ ਨਹੀਂ, ਸਾਡੇ ਕੋਲੇ ਆਪਦਾ ਫੰਡ ਬਹੁਤ ਆ, ਅਸੀਂ ਆਪਦੇ ਹੀ ਪੈਸਿਆਂ ਦਾ ਅਸੀਂ ਜੋ ਵੀ ਕਰਨਾ ਕਰਕੇ ਜਾਵਾਂਗੇ।
ਹੂੰ, ਮਤਲਬ ਇੱਥੇ ਸਰਕਾਰੀ ਮਦਦ ਤੁਸੀਂ ਕੋਈ ਨਹੀਂ ਦੇਖੀ।
ਨਹੀਂ, ਸਰਕਾਰੀ ਕੋਈ ਮਦਦ ਨਹੀਂ ਸਾਡੇ ਕੋਲੇ ਆਈ, ਨਾ ਇਹਨਾਂ ਕੋਲ ਅਸੀਂ ਸੁਣਿਆ ਹੀ ਆ ਵੀ ਇੱਥੇ ਸਰਕਾਰੀ ਮਦਦ ਆਈ ਆ ਕੋਈ।
ਹੂੰ, ਅੱਛਾ, ਇੱਕ ਕਹਿੰਦੇ ਵੀ ਜਿਸਕਾ ਖੇਤ ਉਸਕੀ ਰੇਤ, ਇਹਦਾ ਲੱਗਦਾ ਕਿਸਾਨਾਂ ਨੂੰ ਕੋਈ ਫਾਇਦਾ ਹੋਊਗਾ?
ਹਾਂਜੀ,
ਵੀ ਜਿਹਦਾ ਖੇਤ ਆ ਉਹ ਰੇਤ ਵੇਚ ਲਓ।
ਇਹ ਵੈਸੇ ਆਵਾਂ ਜੀ ਮਾੜੀ ਗੱਲ ਆ, ਜਿਹਦਾ ਰੇਤ ਆ, ਜਿਵੇਂ ਹੁਣ ਉਹ ਇੱਧਰ ਦੋ ਕੁ ਖੇਤ ਹੈਗੇ ਆ, ਉਹ ਹੁਣ ਰੋਕੀ ਜਾਂਦੇ ਵੀ ਅਸੀਂ ਰੇਤ ਚੁੱਕਣ ਨਹੀਂ ਦੇਣੀ।
ਹਾਂ ਹਾਂ
ਹੁਣ ਜਿਹੜਾ ਮੂਹਰੇ ਪਾੜ ਪਿਆ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਦੀ ਪੈਲੀ ਖਰਾਬ ਹੋ ਗਈ, ਉਹ ਵਿਚਾਰੇ ਕਿੱਥੋਂ ਭਰਨਗੇ?
ਹਾਂ
ਉਹਨਾਂ ਨੂੰ ਮੈਂ ਵੀ ਬੇਨਤੀ ਕੀਤੀ, ਮੈਂ ਕਿਹਾ ਵੀਰੇ ਵੀ ਜੇ ਤੁਹਾਡਾ ਖੇਤ ਮੂਹਰੇ ਹੁੰਦਾ, ਤੁਹਾਡੇ ਖੇਤ 'ਚ ਪਾੜ ਪਿਆ ਹੁੰਦਾ, ਤੁਹਾਡੇ 'ਤੇ ਕੀ ਬੀਤਦੀ।
ਹਾਂ,
ਪਰ ਉਹ ਗਲਤ ਆ, ਸਰਕਾਰ ਨੇ ਗਲਤ ਕੀਤਾ। ਪਹਿਲਾਂ ਇਹਨੂੰ ਟੋਏ ਨੂੰ ਭਰਦੇ, ਜੇ ਕੋਈ ਰੇਤ ਬਚਦੀ ਸੀਗੀ ਤਾਂ ਉਹਨੂੰ ਕਹਿੰਦੇ ਭਾਈ ਵੀ ਤੂੰ ਹੁਣ ਆਪਦੀ ਜਿੱਥੇ ਮਰਜ਼ੀ ਵੇਚ ਸਕਦਾ।
ਹੂੰ ਹੂੰ। ਪਰ ਲੱਗਦਾ ਵੀ ਕਿਸਾਨ ਸਮਰੱਥ ਹੈ ਜਿੰਨਾ ਰੇਤਾ ਆ ਚੁੱਕਿਆ ਵੇਚਣ ਦੇ ਵੀ, ਇਹਨਾਂ ਵੀ ਉਹ ਇਹਦੇ ਕੋਲ ਇੰਨਾ ਸਮਾਂ ਹੈਗਾ ਵੀ ਉਹ ਰੇਤਾ ਵੇਚੀ ਜਾਊਗਾ ਆਪਦਾ।
ਉਹ ਟਾਈਮ ਹੀ ਨਹੀਂ ਰਹਿਣਾ ਜੀ, ਟਾਈਮ ਬਹੁਤ ਘੱਟ ਆ।
ਹੂੰ, ਹਾਂਜੀ,
ਰੇਤਾ ਕੰਮ ਦਾ ਹੈ ਨਹੀਂਗਾ ਜੀ।
ਰੇਤਾ ਕੰਮ ਦਾ ਹੈ ਨਹੀਂ।
ਨਹੀਂ ਜੀ, ਉਹਦਾ ਮਿੱਟੀ ਰਲੀ ਹੋਈ ਹੈ ਵਿੱਚ ਜੀ।
ਹੂੰ, ਮਿੱਟੀ ਰਲੀ ਹੋਈ।
ਹਾਂਜੀ।
ਮਤਲਬ ਉਹ ਕਿਸਾਨ ਨੂੰ ਇਹਦਾ ਕੋਈ ਫਾਇਦਾ ਨਹੀਂ, ਉਲਟਾ ਖਰਚਾ ਬਹੁਤ ਹੋ ਰਿਹਾ ਬਾਈ।
ਨਹੀਂ ਫਾਇਦਾ ਜੀ, ਨਹੀਂ ਫਾਇਦਾ।
ਚਲੋ ਤੁਸੀਂ ਤਾਂ ਦਾਨ ਕਰਨ ਆਏ ਹੋ, ਫਿਰ ਵੀ ਮਤਲਬ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਉਹ ਇੱਥੇ।
ਹਾਂਜੀ ਹਾਂਜੀ, ਖਰਚਾ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ, ਲੱਖਾਂ ਦਾ ਤੇਲ ਬਚ, ਡੀਜ਼ਲ ਰੋਜ਼ ਮੱਚ ਰਿਹਾ।
ਹਜੇ ਮੱਚਣਾ ਹੈ।
ਹਾਂਜੀ, ਹਜੇ ਮੱਚਣਾ ਜੀ। ਜਿਹਦੇ ਖੇਤ 'ਚ ਰੇਤਾ ਰਹਿ ਗਿਆ, ਜੇ ਉਹ ਤਾਂ ਕਿਸਾਨ ਦਾ ਕਿਸੇ ਦਾ ਲੇਖੇ ਲੱਗ ਗਿਆ ਤਾਂ ਠੀਕ ਆ, ਨਹੀਂ ਉਹਨੂੰ ਚੁੱਕਣਾ ਮੁਸ਼ਕਲ ਹੋ ਜਾਣਾ ਰੇਤਾ। ਜਦੋਂ ਗੌਰਮੈਂਟ ਨੇ, ਸਰਕਾਰ ਨੇ ਬੰਦ ਕਰਤਾ, ਉਦੋਂ ਬਾਅਦ ਉਹਨੂੰ ਆਪ ਨੂੰ ਚੁੱਕਣਾ ਮੁਸ਼ਕਲ ਹੋ ਜਾਣਾ ਰੇਤਾ।
ਲੋਕਾਂ ਦੀ ਸੁਣ ਲਈ ਚੱਲਦਾ ਬਾਈ ਜੀ, ਹਨਾ। ਦੱਸਦੇ ਨੇ, ਅਸੀਂ ਪਿੰਡ ਵਾਲਿਆਂ ਨੇ ਵੀ ਗੱਲਬਾਤ ਕੀਤੀ ਸੀ, ਉਹ ਕਹਿੰਦਾ ਵੀ ਲੋਕਾਂ ਵੱਲੋਂ ਜਿਹੜੀ ਸੇਵਾ ਹੈ ਘੱਟੋ ਘੱਟ 2 ਕਰੋੜ ਦੇ ਨੇੜੇ ਖਰਚ ਹੋ ਗਿਆ। ਲੋਕਾਂ ਨੇ ਆਪਦਾ ਖਰਚ ਆਪ ਹੀ ਕੀਤਾ ਵਾ, ਤੇ ਬਾਕੀ ਉਹਨਾਂ ਨੂੰ ਵੀ ਵੱਧ ਤੋਂ ਵੱਧ ਸਾਥ ਦਿਓ। ਜਿਹੜੀ ਸਾਰੇ ਪਿੰਡਾਂ ਨੂੰ ਬੇਨਤੀ ਆ, ਹਜੇ ਤਾਂ ਬਹੁਤ ਕੰਮ ਰਹਿੰਦਾ ਇਹਦਾ, ਘੱਟੋ ਘੱਟ 15 ਦਿਨ ਦਾ ਪ੍ਰੋਜੈਕਟ ਆ ਜਿਹੜਾ ਹਜੇ ਵੀ ਜਿਹਦੇ ਵੀ ਕੋਲ ਟਾਈਮ ਹੈਗਾ ਜਾਂ ਆਪਦੇ ਟਰੈਕਟਰ ਲੈ ਕੇ ਆਉਣ, ਕਿਉਂਕਿ ਮਾਇਆ ਦੀ ਵੀ ਚਲੋ ਜ਼ਰੂਰਤ ਆ, ਪਰ ਜਿਹੜੀ ਆਪਦੀ ਮਾਇਆ ਆਪ ਲੈ ਕੇ, ਆਪ ਟਰੈਕਟਰ ਲੈ ਕੇ ਇੱਥੇ ਆਉਣ ਨਾਲ ਤਾਂ ਮਨ ਨੂੰ ਤਸੱਲੀ ਹੋ ਜਾਂਦੀ ਹੈ ਜੀ। ਠੀਕ ਹੈ ਨਾ, ਵੀ ਸਾਡੀ ਹਾਂ ਵੀ ਜੋ ਸੀਗੀ ਮਾਇਆ ਸਹੀ ਥਾਂ ਲੱਗ ਗਈ ਆ।
ਹਾਂ,
ਬਾਕੀ ਪਰਮਾਤਮਾ ਦੀ ਕਿਰਪਾ ਜੀ, ਗੁਰੂ ਨਾਨਕ ਸਾਹਿਬ ਦੀ ਧਰਤੀ ਆ, ਅਸੀਂ ਤਾਂ ਕੌਣ ਆ, ਸਾਰਾ ਕੁਝ ਉਹਨਾਂ ਦਾ ਹੀ ਆ, ਸਾਡੇ ਟਰੈਕਟਰ ਵੀ ਉਹਨਾਂ ਦੇ ਆ, ਤੇ ਬਾਬਾ ਨਾਨਕ ਜੀ ਇੱਥੇ ਹਲ ਵਾਹੁੰਦੇ ਰਹੇ ਆ, ਉਹਨਾਂ ਖੇਤਾਂ 'ਚ ਉਹਨਾਂ ਦੇ ਪੁੱਤ ਫਿਰਦੇ, ਅਸੀਂ ਤਾਂ ਕੁਛ ਵੀ ਨਹੀਂ ਆ।
ਬਾਕੀ ਜੀ ਜਦੋਂ ਮਤਲਬ ਆ ਸਾਡੀ ਉਧਰ ਕਣਕ ਬਿਜਾਈ ਹੋ ਗਈ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਜਿਹੜੇ ਮੋਹਤਬਾਰ ਸੱਜਣ ਆ ਵੀ ਸਾਨੂੰ ਇੱਕ ਕਾਲ ਕਰਿਓ, ਅਸੀਂ ਅੱਜ 25 ਟਰੈਕਟਰ ਲੈ ਕੇ ਆਏ ਆ, ਅਸੀਂ 50 ਟਰੈਕਟਰ ਲੈ ਕੇ ਦੁਬਾਰਾ ਆਵਾਂਗੇ, ਤੁਹਾਡੀ ਪੈਲੀ ਬੀਜਣ ਤੇ ਕਰਕੇ ਜਾਵਾਂਗੇ, ਪੂਰੀ ਪੱਧਰ ਕਰਕੇ ਜਾਵਾਂਗੇ, ਕੋਈ ਖਰਚਾ ਨਹੀਂ, ਸਾਰਾ ਅਸੀਂ ਆਪਦੇ ਖਰਚੇ ਤੇ ਆਵਾਂਗੇ।
ਕੋਈ ਡੀਜ਼ਲ ਨਹੀਂ ਲੱਗਦਾ, ਕੋਈ ਖਰਚਾ ਨਹੀਂ ਹੈਗਾ।
ਪ੍ਰਮਾਤਮਾ ਕਿਸੇ ਨੂੰ ਇਹ ਦੁੱਖ ਦੀ ਘੜੀ ਕਿਸੇ ਤੇ ਲਿਆਵੇ ਨਾ, ਇਹ ਆਫਤ ਕਿਸੇ ਤੇ ਆਵੇ ਨਾ।
ਮਤਲਬ ਪਹਿਲਾਂ ਜਦੋਂ ਹੜ੍ਹ ਆਏ ਆ, ਲੰਗਰ ਲੱਗੇ, ਰਾਸ਼ਨ ਆਇਆ, ਪਰ ਹੁਣ ਮਤਲਬ ਹੁਣ ਵੱਡੀ ਸੇਵਾ, ਹੁਣ ਵੱਡੀ ਸੇਵਾ ਦੀ ਹੁਣ ਲੋੜ ਆ ਲੋਕਾਂ ਨੂੰ।
ਵੱਡੀ ਸੇਵਾ ਦੀ ਹੁਣ ਲੋੜ ਆ ਜੀ, ਹੁਣ ਇਹਨਾਂ ਦੀ ਬਾਂਹ ਫੜਨ ਦੀ ਹੁਣ ਟਾਈਮ ਆ ਜੀ, ਕਿਉਂਕਿ ਅਸੀਂ ਆ ਬਾਅਦ ਚ ਅਸੀਂ DAP ਯਾਨੀ ਖਾਦ ਵੀ ਲੈ ਕੇ ਆਵਾਂਗੇ, ਕਣਕ ਦਾ ਬੀਜ ਵੀ ਲੈ ਕੇ ਆਵਾਂਗੇ, ਜਿੰਨਾ ਸਾਤੋਂ ਹੋ ਸਕਿਆ ਵੱਧ ਤੋਂ ਵੱਧ ਅਸੀਂ ਕਰਾਂਗੇ, ਕਿਉਂਕਿ ਸਾਡਾ ਨਗਰ ਗਾਲਬ ਕਲਾਂ, ਸਾਡੇ NRI ਭਰਾ ਬਹੁਤ ਦਾਨੀ ਬੈਠੇ ਆ ਸਾਡੇ ਪਿੰਡ ਦੇ।
ਹਾਂ। ਹੂੰ ਹੂੰ
ਅਸੀਂ ਸਾਡਾ ਖੁਦ ਦਾ ਜਿਹੜੇ ਇੱਥੇ ਰਹਿੰਦੇ ਵੀ ਬੰਦੇ ਆ, ਉਹ ਵੀ ਬਹੁਤ ਦਾਨ ਪੁੰਨ ਕਰਦੇ ਆ। ਹਜੇ ਤਾਂ ਸਾਡੀ ਸੇਵਾ ਰੋਕ ਕੇ ਰੱਖੀ ਆ ਜਿਹੜੀ ਆਉਣ ਵਾਲੀ ਆ, ਵੀ ਹਜੇ ਭਾਈ ਭੇਜੋ ਨਾ, ਤੁਹਾਨੂੰ ਦੱਸਾਂਗੇ, ਉਦੋਂ ਬਾਅਦ ਸਾਨੂੰ ਭੇਜਿਓ, ਅਸੀਂ ਦੱਸਾਂਗੇ ਵੀ ਕਿਵੇਂ ਲਾਉਣੀ ਆ ਉਹ।
ਭਾਜੀ ਇੱਕ ਬੇਨਤੀ ਇੱਕ ਹੋਰ ਆ ਵੀ ਐ ਜਾਣੀ ਕਿ ਕੋਈ ਇੱਥੇ ਜਿਹੜਾ ਜਿਹਨੇ ਵੀ ਆਉਣਾ ਕੋਈ ਪਾਰਟੀ ਬੇਸ ਤੇ ਨਾ ਆਵੇ ਯਾਰ, ਸਿਰਫ ਸੇਵਾ ਵਾਸਤੇ ਆਵੇ। ਹੁਣ ਵੱਧ ਤੋਂ ਵੱਧ ਟਰੈਕਟਰਾਂ ਦੀ ਜ਼ਰੂਰਤ ਆ ਯਾਰ। ਹੁਣ ਜਿਹੜੇ ਵੀਰ ਕੋਲੇ ਕੋਈ JCB ਆ ਜਾਂ ਕਿਰਾਏ ਵਾਲੀ ਆ, ਉਹ ਵੀ ਪਿੰਡ ਵਾਲੇ ਕਹਿੰਦੇ ਅਸੀਂ ਕਿਰਾਇਆ ਦੇਵਾਂਗੇ, JCBਆਂ ਲੈ ਕੇ ਆਓ। ਜੇ ਕਿਸੇ ਨੇ ਵੈਸੇ ਸੇਵਾ ਚਲਾਉਣੀ JCB, ਉਹ ਵੀ ਲਿਆ ਸਕਦਾ ਵਾ, ਤੇ ਤੇਲ ਮਿਲੂਗਾ, ਉਹ ਸਾਰਾ ਕੁਛ ਪਿੰਡ ਵਾਲੇ ਕਹਿੰਦੇ ਅਸੀਂ ਬੈਠੇ ਆ।
ਹੂੰ
ਬਾਕੀ ਪਿੰਡ ਦਾ ਹੀ ਬਹੁਤ ਸਾਥ ਆ, ਸਾਨੂੰ ਰੋਟੀ ਪਾਣੀ ਬਹੁਤ ਵਧੀਆ ਦਿੱਤਾ ਇਹਨਾਂ ਨੇ, ਹੈ ਨਾ, ਪਰ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ, ਹੈ ਨਾ।
ਹੂੰ ਹੂੰ ਹੂੰ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਦਾ ਵੀ ਧੰਨਵਾਦ ਕਰਦੇ ਹਾਂ। ਹੋਰਾਂ ਨੂੰ ਵੀ ਬੇਨਤੀ ਕਰਦੇ ਕਿਉਂਕਿ ਬੰਨ ਜੀ ਇੱਥੇ ਜਿਵੇਂ ਘੋਨੇ ਵਾਲ ਟੁੱਟਿਆ ਹੋਇਆ, ਤੇ ਇੱਕ ਆਪਣੇ ਇੱਥੇ ਠੇਠਰ ਕੇ ਟੁੱਟਿਆ ਹੋਇਆ, ਧਰਮਕੋਟ, ਤੇ ਰੱਤੜ ਖੇੜਾ ਟੁੱਟਿਆ ਹੋਇਆ।
ਹਾਂ ਹਾਂ।
ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿੱਥੇ ਵੀ ਸੇਵਾ ਲਾਉਣੀ ਆਪਦੀ ਮਰਜ਼ੀ ਨਾਲ ਲਓ, ਜਾਣੀ ਕਿ ਆਪਦਾ ਜੋ ਵੀ ਲੈ ਕੇ ਆਉਣਾ ਰਾਸ਼ਨ ਪਾਣੀ ਮਾਇਆ ਆਪਦੇ ਹੱਥੀਂ ਲਾ ਕੇ ਜਾਓ ਇੱਥੋਂ, ਜਿਹੜੇ ਮਨ ਨੂੰ ਵੀ ਤਸੱਲੀ ਹੋਊ, ਕਿਉਂਕਿ ਕੱਲ੍ਹ ਨੂੰ ਆਏ ਨਾ ਕਿ ਵੀ ਕੋਈ ਫਲਾਨਾ ਖਾ ਗਿਆ, ਕੋਈ ਫਲਾਨੇ ਪਿੰਡ ਵਾਲਾ ਖਾ ਗਿਆ ਨਾ, ਹਾਂਜੀ ਹਾਂਜੀ।
ਉਹ ਚੀਜ਼ ਨਾਲ ਲੱਗੇ। ਤਾਂ ਤਸਵੀਰ ਦਿਖਾ ਦਈਏ ਕਿ ਆਹ ਮਸ਼ੀਨ ਜਿਹੜੀ ਹੈ, ਵੀਰਾਂ ਦਾ ਕਹਿਣਾ ਹੈ ਜਿਹੜੀ ਉਹ ਮਸ਼ੀਨ ਫਿਰ ਰਹੀ ਹੈ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਇੱਕ ਵਾਰ ਦਿਖਾ ਦੇ। ਇਹ ਮਸ਼ੀਨ ਤੁਸੀਂ ਅਕਸਰ ਹੀ ਹਾਈਵੇ ਤੇ ਦੇਖੀ ਹੋਣੀ ਹੈ, ਇਹਦੇ ਅੱਗੇ ਕਰਾਹਾ ਟਾਈਪ ਜਿਹੜੀ ਹੁੰਦੀ ਹੈ ਬਣਿਆ ਹੁੰਦਾ। ਇਹ ਮਸ਼ੀਨਾਂ ਦੀ ਕਹਿੰਦੇ ਸਖਤ ਜ਼ਰੂਰਤ ਹੈ ਇੱਥੇ, ਇਹ ਮਸ਼ੀਨਾਂ ਵੱਧ ਤੋਂ ਵੱਧ ਚਾਹੀਦੀਆਂ। ਜੇ ਕੋਈ ਪ੍ਰਬੰਧ ਹੋ ਸਕਦਾ, ਕੋਈ ਦਾਨੀ ਸੱਜਣ ਕਿਰਾਏ ਤੇ ਭੇਜ ਸਕਦਾ ਕਿਵੇਂ ਵੀ, ਕਿਉਂਕਿ ਇਹ ਮਸ਼ੀਨ ਨਾਲ ਜਿਹੜਾ ਅੱਗੇ ਰੇਤਾ ਲੈ ਕੇ ਜਾਣਾ, ਅੱਗੇ ਟੋਆ ਪੂਰਨਾ ਜਿਹੜਾ ਉਹ ਆਸਾਨ ਰਹਿੰਦਾ ਮੁਕਾਬਲਤਨ ਟਰੈਕਟਰਾਂ ਦੇ, ਬਹੁਤ ਵੱਡੇ ਪੱਧਰ ਤੇ ਲੈ ਕੇ ਜਾਂਦੀ ਹੈ। ਸੋ ਹਾਂਜੀ, ਇਹ ਕੱਲ੍ਹ ਹੀ ਆਈ ਹੈ ਇਹ
ਕੱਲ੍ਹ ਹੀ ਆਈ ਮਸ਼ੀਨ ਇਹ ਮਸ਼ੀਨ ਕੱਲ੍ਹ ਆਈ ਆ ਜੀ ਸ਼ਾਮ ਨੂੰ। ਕਾਫੀ ਕੰਮ ਖਿੱਚਦੀ, ਠੀਕ ਆ, ਬਹੁਤ ਕੰਮ ਕਰਦੀ ਆ ਇਹ। ਇਹੋ ਜਿਹੀਆਂ ਮਸ਼ੀਨਾਂ ਦੀ ਜ਼ਰੂਰਤ ਆ, ਜਾਂ ਜਿਹੜੀਆਂ ਵੱਡੀਆਂ ਜੇਬੀਸੀਆਂ ਜਿਵੇਂ ਉਹ ਲੋਡਰ ਆਉਂਦੇ ਆ ਚਾਈਨਾ ਵਾਲੇ, ਉਹ ਡੋਜਰ ਜਿਹਨੂੰ ਕਹਿੰਦੇ ਆ, ਜੇ ਉਹ ਇੱਕ ਦੋ ਇੱਥੇ ਆ ਜਾਣ ਤਾਂ ਮੇਰਾ ਖਿਆਲ ਆ ਵੀ ਥੋੜ੍ਹੇ ਦਿਨਾਂ 'ਚ ਹੀ ਇਹ ਜਿਹੜਾ ਟੋਆ ਭਰਿਆ ਜਾਊਗਾ ਜੀ।
ਤਾਂ ਇਹ ਚੀਜ਼ ਦੀ ਇੱਥੇ ਸਖਤ ਜ਼ਰੂਰਤ ਹੈ। ਪਿੰਡ ਲੁਧਿਆਣੇ ਦੇ ਪਿੰਡ ਗਾਲਬ ਕਲਾਂ ਦੇ ਲੋਕ ਜਿਹੜੇ ਆ ਉਹ ਇੱਥੇ ਸੇਵਾ ਕਰ ਰਹੇ ਆ, ਉਹਨਾਂ ਨਾਲ ਗੱਲਬਾਤ ਕੀਤੀ। ਪੰਜਾਬ ਪੰਜਾਬ ਨਾਲ ਖੜਿਆ, ਸਰਕਾਰਾਂ ਪੰਜਾਬ ਨਾਲ ਨਹੀਂ ਖੜੀਆਂ, ਚਾਹੇ ਕੇਂਦਰ ਦੀਆਂ ਹੋਣ ਤੇ ਚਾਹੇ ਪੰਜਾਬ ਦੀਆਂ।